ਜੀ 24 ਤਰੀਕ ਨੂੰ ਇੱਥੋਂ ਮੁੰਡੇ ਨੂੰ ਸਾਡੇ ਨੂੰ ਬੁਲਾ ਕੇ ਲਗਾਏ ਆ ਜੀ ਰੋਟੀ ਖਾਂਦੇ ਨੂੰ ਜੀ। ਸਾਨੂੰ ਨਹੀਂ ਪਤਾ ਜੀ ਗਾਂਹ ਜਾ ਕੇ ਇਹਨੂੰ ਕੀ ਕੀਤਾ ਕੀ ਨਹੀਂ ਕੀਤਾ ਇਹਨਾਂ ਨੇ। ਫਿਰ ਉਹਦੇ ਕੋਲ ਸਮਾਨ ਸੀਗਾ ਜੀ, ਦੋ ਮੋਬਾਈਲਾਂ ਸੀ ਸਾਡੇ ਮੁੰਡੇ ਕੋਲੇ, ਕੜਾ ਪਾਇਆ ਸੀਗਾ ਜੀ, ਚੈਨੀ ਪਾਈ ਸੀ ਉਹਦੇ, ਇੱਕ ਕੋਕਾ ਪਾਇਆ ਜੀ ਕੰਨ 'ਚ, ਆ ਫੋਟੋ ਤੇ ਆ ਵੇਖ ਲਓ ਇਹਦੇ ਤੇ ਵੀ ਦੀਦਾ ਉਹ। ਸਾਨੂੰ ਕੁਛ ਵੀ ਨਹੀਂ ਮਿਲਿਆ, ਮੌਕਾ ਵੀ ਨਹੀਂ ਮਿਲਿਆ। ਉਹਦੀਆਂ ਚੱਪਲਾਂ ਦੂਜੇ ਦਿਨ ਪਈਆਂ ਸੀ, ਉਹ ਵੀ ਲੈ ਗਏ ਜੀ ਚੱਕ ਕੇ ਉੱਥੋਂ, ਚੱਪਲਾਂ ਵੀ ਲੈ ਗਏ ਸਾਡੇ ਮੁੰਡੇ ਦੀਆਂ ਚੱਕ ਕੇ। ਜਿਵੇਂ ਮਤਲਬ ਪੁਰਾਣੇ ਲੀੜਿਆਂ 'ਚ ਸੀਗਾ ਜੀ, ਕੋਈ ਉਹਦੇ ਲੀੜੇ ਨਹੀਂ ਉਹ ਜਿਹੇ ਪਾਏ ਸੀ, ਜਾਨ ਵਾਲਾ ਤਾਂ ਮੁੰਡਾ ਸਾਡਾ ਹੈ ਹੀ ਨਹੀਂ ਸੀਗਾ ਜੀ ਵੀ ਇਹੋ ਜਿਹੇ ਮਤਲਬ ਵੀ ਲੀੜੇ ਪਾਏ ਸੀ ਉਹਦੇ। ਤੇ ਸੱਦ ਕੇ ਲਗਾਏ ਆ ਜੀ, ਸੱਦ ਕੇ ਲਿਜਾ ਕੇ ਉੱਥੇ ਇਹਨਾਂ ਨੇ ਮਾਰਤਾ। ਸਾਨੂੰ 27 ਤਰੀਕ ਨੂੰ ਇਹਦੀ ਮਤਲਬ ਡੈੱਡ ਬੋਡੀ ਮਿਲੀ ਹੈ ਜੀ। ਸਾਨੂੰ 26 ਤਰੀਕ ਨੂੰ ਮੰਨ ਕੇ ਚੱਲ ਲਾਸ਼ ਦਾ ਸਾਨੂੰ ਪਤਾ ਲੱਗਿਆ, ਉਹ ਵੀ ਸਾਨੂੰ ਨਹੀਂ ਪਤਾ ਲੱਗਿਆ, ਸਾਨੂੰ ਤਾਂ ਆ ਕੇ ਦੱਸਿਆ ਜਿਹੜੇ ਮਤਲਬ ਵੇਖ ਕੇ ਆਏ ਉਹਨਾਂ ਨੇ ਵੀ ਉਹਦੀ ਡੈੱਡ ਬੋਡੀ ਸਰਕਾਰੀ ਹਸਪਤਾਲ 'ਚ ਪਈ ਹੈ। ਸਾਨੂੰ ਨਹੀਂ ਪਤਾ ਜੀ ਕਿਵੇਂ ਉਹਨੂੰ ਮਾਰਿਆ ਮਾਰਿਆ ਕਿ ਕੀ ਕੀਤਾ ਉਹਨੂੰ। ਲੱਖੀ ਲੈ ਕੇ ਗਿਆ ਜੀ, ਸਾਨੂੰ ਨਹੀਂ ਪਤਾ ਉਹਨੇ ਕਿੱਥੇ ਜਾ ਕੇ ਮਾਰਿਆ, ਕੀ ਕੀਤਾ ਉਹਨੂੰ।
ਸਾਨੂੰ ਤਾਂ ਇਹ ਐਂ ਸੀ ਵੀ ਆ ਜਾਊਗਾ, ਵੀ ਆ ਹੀ ਜਾਂਦਾ, ਪਹਿਲਾਂ ਵੀ ਜਾਂਦਾ ਹੁੰਦਾ ਸੀਗਾ, ਸਾਨੂੰ ਐਂ ਥੋੜ੍ਹੀ ਪਤਾ ਸੀ ਵੀ ਆਹ ਗੱਲ ਬਣ ਜੂਗੀ।
ਤੇ ਹੁਣ ਸਾਨੂੰ ਨਹੀਂ ਪਤਾ ਗਾ ਵੀ ਕੀ ਕੀਤਾ ਉਹਦੇ ਨਾਲ, ਕੀ ਨਹੀਂ ਕੀਤਾ ਹੈਗਾ ਗਾ। ਜਾਂ ਤਾਂ ਉਹਨੂੰ ਪਤਾ ਜਿਹੜਾ ਲੈ ਕੇ ਗਿਆ ਤੇ ਚਾਚੀ ਦੇ ਨਾਲ ਹੋ ਗਿਆ ਉਹਨੂੰ ਪਤਾ।
ਸਾਰੇ ਘਰਾਂ 'ਚ ਜਾ ਕੇ ਪੁੱਛ ਕੇ ਆਏ ਸੀਗੇ, ਪਰ ਕਿਤੋਂ ਨਹੀਂ ਮਿਲਿਆ ਸਾਨੂੰ। ਸਾਨੂੰ ਇਹ ਸਰਕਾਰੀ ਹਸਪਤਾਲ 'ਚੋਂ ਦੱਸਿਆ ਗਿਆ ਜੀ, ਕਹਿੰਦੇ ਵੀ ਸਰਕਾਰੀ ਹਸਪਤਾਲ 'ਚ ਡੈੱਡ ਬੋਡੀ ਆ, ਉੱਥੋਂ ਵੀ ਪਤਾ ਕਰੋ ਵੀ ਸੱਟਾਂ ਪੇਟਾਂ। ਉੱਦਾਂ ਮੀਂਹ ਹਨੇਰੀ ਸੀਗੀ, ਸਾਨੂੰ ਐਂ ਸੀ ਵੀ ਕਿਤੇ ਸੱਟ ਪੇਟ ਵੱਜੀ ਹੋਊਗੀ, ਵੀ ਉਹ ਪਾਪਾ ਤੋਂ ਡਰਦੇ ਸੀ ਥੋੜ੍ਹੇ ਵੀ ਦੱਸ ਬੱਚਾ ਨਹੀਂ ਦੱਸਦਾ ਜੀ। ਤੇ ਸਾਨੂੰ ਹੀ ਉੱਥੋਂ ਵੀ ਚਾਚੇ ਹੁਣੀ ਪਤਾ ਕਰਨ ਗਏ ਵੀ ਐਂ ਕਰਕੇ ਵੀ ਸੱਟ ਪੇਟ ਵਾਲਾ ਮੁੰਡਾ ਤਾਂ ਨਹੀਂ ਮਿਲਿਆ। ਇਹ ਕਹਿੰਦੇ ਵੀ ਨਹੀਂ, ਸੱਟ ਪੇਟ ਵਾਲਾ ਤਾਂ ਨਹੀਂ ਮਿਲਿਆ, ਵੀ ਸਾਨੂੰ ਡੈੱਡ ਬੋਡੀ ਮਿਲੀ, ਉਹ ਦੇਖ ਲਓ। ਫਿਰ ਅਸੀਂ ਦੇਖਣ ਗਏ ਤਾਂ ਉਹੀ ਸੀ।
ਇਹ ਕਤਲ ਹੋਇਆ ਤੁਸੀਂ ਕਹਿ ਰਹੇ ਹੋ, ਇਹਦੇ ਫਿਰ ਤੇਜ਼ ਧਾਰ ਹਥਿਆਰ ਵੀ ਕੋਈ ਮਾਰਿਆ ਗਿਆ ਜੀ ਜਿਹਦੇ ਸੱਟ ਲੱਗੀ ਹੋਵੇ ਸਿਰ ਦੇ ਵਿੱਚ ਜਾਂ ਬਾਂਹ ਦੇ?
ਜ਼ਖਮੀ ਸੱਟ ਨਹੀਂ ਆ, ਗਲ ਤੇ ਹੀ ਉਹਨੂੰ ਨੀਲ ਵੇਖਿਆ ਜੀ, ਅਸੀਂ ਫੋਟੋਆਂ 'ਚ ਵੇਖਦੇ ਹਾਂ ਜੀ, ਗਲ ਤੇ ਨੀਲ ਆਈ, ਕਾਲੀ ਹੋਈ ਪਈ ਸੀ ਡੈੱਡ ਬੋਡੀ।
ਅਸੀਂ ਨਾਂ ਲਿਖਾਇਆ ਹੈ ਜੀ ਇਹਦਾ ਲੱਕੀ ਦਾ, ਵੀ ਸਾਡਾ ਕਾਤਲ ਇਹ ਆ।
ਵੀ ਜਦੋਂ ਅਸੀਂ ਖੁਦ ਬੰਦੇ ਦਾ ਨਾਂ ਲੈ ਰਹੇ ਹਾਂ ਵੀ ਸਾਡਾ ਕਾਤਲ ਹੈ, ਜੇ ਸਾਨੂੰ ਪੁਲਿਸ ਕਹਿੰਦੇ, ਮੁਲਾਜ਼ਮ ਕਹਿੰਦੇ ਵੀ ਇਹਨੇ ਚਿੱਟਾ ਲਾਇਆ, ਤੇ ਸਾਨੂੰ ਪੁੱਛ ਕੇ ਦੱਸਣ ਵੀ ਚਿੱਟਾ ਇਹਨੂੰ ਕਿਹਨੇ ਲਵਾਇਆ। ਜਿਹੜੇ ਬੰਦੇ ਨਾਲ ਲੈ ਕੇ ਗਏ ਆ ਘਰੋਂ, ਉਹ ਦੱਸਣ ਵੀ ਇਹਨੂੰ ਚਿੱਟਾ ਲਵਾਇਆ ਕਿ ਅਸੀਂ ਕੁੱਟ ਕੇ ਮਾਰਿਆ। ਜਦੋਂ ਸਾਡਾ ਮਾਰਿਆ ਉਹਨਾਂ ਨੇ, ਇਹ ਪੁਲਿਸ ਕਾਰਵਾਈ ਕਿਉਂ ਨਹੀਂ ਕਰ ਰਹੀਗੀ? ਵੀ ਕਿਉਂ ਨਹੀਂ ਸਾਨੂੰ ਦੱਸਦੇ ਵੀ ਕਿਉਂ ਮਾਰਿਆ ਸੀ? ਔਰ ਨਾਲ ਪੜ੍ਹਨ ਵਾਲੇ ਆ, ਕਲਾਸ ਫੈਲੋ ਆਉਂਦੇ, ਇੱਕ ਬੱਚੇ ਤੋਂ ਖਵਾ ਦਿਓ ਨਸ਼ਾ ਖਾਂਦਾ ਸੀ। ਇਹ ਪੁਲਿਸ ਕਹਿ ਰਹੀ ਹੈ ਨਸ਼ਾ ਖਾਂਦਾ ਸੀ, ਕਿਉਂਕਿ ਜੇ ਉਹ ਜਿਹੜੇ ਮੁੰਡੇ ਨੇ ਮਾਰਿਆ ਉਹਨਾਂ ਦੀ ਕੋਈ ਸੁਣਵਾਈ ਹੈ, ਕੋਈ ਉਹਨਾਂ ਦੀ ਸਪੋਰਟ ਹੈ, ਉਹ ਪੁਲਿਸ ਤੋਂ ਕਰਵਾ ਰਹੇ। ਸਾਡੀ ਪੁਲਿਸ ਸੁਣਵਾਈ ਨਹੀਂ ਕਰਦੇ। ਅਸੀਂ ਕੱਲ੍ਹ ਗਏ ਸੀ, ਅਸੀਂ ਉਹਨਾਂ ਨੂੰ ਕਿਹਾ ਵੀ ਜਦੋਂ ਅਸੀਂ ਨਾਂ ਲੈ ਤਾਂ ਸਾਡਾ ਪਰਚਾ ਬਣਾਓ। ਕਹਿੰਦੇ ਵੀ ਮੌਕੇ ਦਾ ਗਵਾਹ ਲਿਓ। ਜੇ ਮੌਕੇ ਤੇ ਅਸੀਂ ਹੁੰਦੇ, ਅਸੀਂ ਫਿਰ ਮਾਰਨ ਕਿਉਂ ਦਿੰਦੇ?
ਜਦੋਂ ਅਸੀਂ ਕਹੀ ਜਾਂਦੇ ਵੀ ਸਾਡਾ ਚੋਰ ਇਹ ਹੈ, ਇਹਨੇ ਮਾਰਿਆ ਮੁੰਡਾ ਸਾਡਾ, ਜਦੋਂ ਘਰੋਂ ਲੈ ਕੇ ਗਿਆ ਇਹਨੇ ਮਾਰਿਆ ਸਾਡਾ ਮੁੰਡਾ। ਪੁਲਿਸ ਆਂਹਦੀ ਤੁਸੀਂ ਸਾਨੂੰ ਲਿਖ ਕੇ ਦੇ ਦਿਓ, ਅਸੀਂ ਇਹਦੀ ਇੰਟਰੋਗੇਸ਼ਨ ਕਰ ਦਿੰਨੇ ਆ, ਜੇ ਮਰ ਗਿਆ ਤੁਹਾਡੀ ਜ਼ਿੰਮੇਵਾਰੀ ਆ। ਅਸੀਂ ਜ਼ਿੰਮੇਵਾਰੀ ਕਿਵੇਂ ਦੇ ਸਕਦੇ? ਸਾਡਾ ਤਾਂ ਉਹਨਾਂ ਨੇ ਅੱਗੇ ਇੱਕ ਟਪਾਤਾ, ਹੁਣ ਧਮਕੀਆਂ ਦਿੰਦੇ, ਅਸੀਂ ਤਿੰਨਾਂ ਘਰਾਂ ਨੂੰ ਫੇਰ ਵੇਖਣਾ।
ਬਾਕੀ ਸਾਡੇ ਨਾਲ ਰਹਿੰਦਾ ਜੀ, ਸਾਡੇ ਨਾਲ ਕੋਈ ਨਸ਼ਾ ਨਹੀਂ ਕਰਦਾ ਜੀ। ਜੇ ਕਹਿ ਰਿਹਾ ਵੀ ਨਸ਼ਾ ਕਰਦਾ ਜੀ, ਸਾਨੂੰ ਪੋਸਟਮਾਰਟਮ ਦੀ ਰਿਪੋਰਟ ਦਿਓ।
ਇੱਕ ਗਰੀਬ ਪਰਿਵਾਰ ਦੇ ਘਰੇ ਆ। ਮੈਂ ਕੈਮਰਾਮੈਨ ਨੂੰ ਕਹਿੰਦਾ ਘਰ ਦੀਆਂ ਤਸਵੀਰਾਂ ਦਿਖਾ ਦੇ, ਘਰ ਦੇ ਹਾਲਾਤ ਵਿਖਾ ਦੇ। 19 ਸਾਲ ਦਾ ਨੌਜਵਾਨ ਫੌਜ ਦੇ ਵਿੱਚ ਭਰਤੀ ਹੋ ਜਾਂਦਾ ਹੈ। 26 ਤਰੀਕ ਨੂੰ ਇਸ ਨੇ ਜਾਣਾ ਸੀ ਫੌਜ ਦੇ ਵਿੱਚ, ਡਾਕਟਰੀ ਹੋ ਗਈ ਸੀ, ਸਾਰਾ ਕੁਝ ਸਿਲੈਕਟ ਹੋ ਗਿਆ ਸੀ, ਫੌਜ ਦੇ ਵਿੱਚ ਭਰਤੀ ਹੋ ਗਿਆ ਸੀ ਇਹ ਨੌਜਵਾਨ। ਇਹਨੇ 26 ਤਰੀਕ ਨੂੰ ਜਾਣਾ ਸੀ। 24 ਤਰੀਕ ਨੂੰ ਇਹਦੇ ਨੌਜਵਾਨ ਜਿਹੜੇ ਇਹਦੇ ਦੋਸਤ ਮਿੱਤਰ ਸੀ, ਇਸ ਨੂੰ ਘਰੋਂ ਸ਼ਾਮ ਨੂੰ ਬੁਲਾ ਕੇ ਲੈ ਜਾਂਦੇ ਆ, ਰੋਟੀ ਖਾਈ ਜਾਂਦਾ, ਆਵਾਜ਼ ਮਾਰਦੇ ਆ, ਕਹਿੰਦੇ ਆਪਾਂ ਕਿਤੇ ਚੱਲਣਾ। ਪਰਿਵਾਰ ਦੇ ਦੱਸਣ ਦੇ ਮੁਤਾਬਕ ਗੱਲ ਹੈ ਕਿ ਇਹਦੇ ਨੌਜਵਾਨ ਦੇ ਜਿਹੜੇ ਦੋਸਤ ਹੁੰਦੇ ਆ, ਘਰੋਂ ਬੁਲਾ ਕੇ ਲੈ ਜਾਂਦੇ ਆ ਤੇ 27 ਤਰੀਕ ਨੂੰ ਇਸ ਨੌਜਵਾਨ ਦੀ ਜਿਹੜੀ ਡੈੱਡ ਬੋਡੀ ਆ, ਸ਼੍ਰੀ ਮੁਕਤਸਰ ਸਾਹਿਬ ਦੇ ਇੱਕ ਸ਼ਹਿਰ ਦੇ ਨੇੜੇ ਜਿਹੜਾ ਪੰਪ ਆ, ਰਿਲਾਇੰਸ ਪੰਪ ਦੱਸਿਆ ਜਾ ਰਿਹਾ, ਉੱਥੋਂ ਡੈੱਡ ਬੋਡੀ ਮਿਲਦੀ ਆ। ਪਰਿਵਾਰ ਸਾਡੇ ਨਾਲ ਅੱਜ ਸਾਰਾ ਗੱਲਬਾਤ ਕਰਾਂਗੇ, ਕੀ ਕਹਾਣੀ ਹੈ, ਕੀ ਗੱਲਬਾਤ ਹੈ। ਇਹ ਨੌਜਵਾਨ ਹੈ ਜਿਹੜਾ 19 ਸਾਲ ਦਾ ਸ਼ੇਰਗਿੱਲ, ਇਸ ਦੀ ਮੌਤ ਹੋ ਗਈ ਹੈ ਤੇ ਫੌਜ ਦੇ ਵਿੱਚ ਨੌਜਵਾਨ ਭਰਤੀ ਹੋਇਆ ਸੀ। ਕਿਵੇਂ ਇਸ ਦਾ ਕਤਲ ਹੋਇਆ, ਕੀ ਕਹਾਣੀ ਹੈ, ਸਾਰੀ ਗੱਲਬਾਤ ਸਾਡੇ ਪਰਿਵਾਰ ਨਾਲ ਆ, ਇਹ ਪੁੱਛਦੇ ਆ। ਇਹ ਕੀ ਗੱਲਬਾਤ ਆ ਸਾਰੀ? ਇਹ ਨੌਜਵਾਨ ਦਾ ਜਿਹੜਾ ਤੁਸੀਂ ਕਹਿੰਦੇ ਕਤਲ ਹੋ ਗਿਆ, ਪੁਲਿਸ ਕਹਿੰਦੀ ਆ ਵੀ ਇਹ ਨਸ਼ੇ ਦੀ ਓਵਰਡੋਜ਼ ਨਾਲ ਮਰਿਆ, ਕੀ ਗੱਲਬਾਤ ਕੀ ਹੈ ਸਾਰੀ ਕਹਾਣੀ?
ਗੱਲਬਾਤ ਹੈ ਜੀ, 24 ਤਰੀਕ ਨੂੰ ਇੱਥੋਂ ਮੁੰਡੇ ਨੂੰ ਸਾਡੇ ਨੂੰ ਬੁਲਾ ਕੇ ਲਗਾਏ ਆ ਜੀ ਰੋਟੀ ਖਾਂਦੇ ਨੂੰ ਜੀ।
ਰੋਟੀ
ਸਾਨੂੰ ਨਹੀਂ ਪਤਾ ਜੀ ਗਾਂਹ ਜਾ ਕੇ ਇਹਨੂੰ ਕੀ ਕੀਤਾ ਕੀ ਨਹੀਂ ਕੀਤਾ ਇਹਨਾਂ ਨੇ। ਇੱਥੋਂ ਬੁਲਾ ਕੇ ਲਗਾਏ ਜੀ 24 ਤਰੀਕ ਨੂੰ। ਸਾਨੂੰ 27 ਤਰੀਕ ਨੂੰ ਇਹਦੀ ਮਤਲਬ ਡੈੱਡ ਬੋਡੀ ਮਿਲੀ ਹੈ ਜੀ। ਸਾਨੂੰ 26 ਤਰੀਕ ਨੂੰ ਮੰਨ ਕੇ ਚੱਲ ਲਾਸ਼ ਦਾ ਸਾਨੂੰ ਪਤਾ ਲੱਗਿਆ, ਉਹ ਵੀ ਸਾਨੂੰ ਨਹੀਂ ਪਤਾ ਲੱਗਿਆ, ਸਾਨੂੰ ਤਾਂ ਆ ਕੇ ਦੱਸਿਆ ਜਿਹੜੇ ਮਤਲਬ ਵੇਖ ਕੇ ਆਏ ਉਹਨਾਂ ਨੇ ਵੀ ਉਹਦੀ ਡੈੱਡ ਬੋਡੀ ਸਰਕਾਰੀ ਹਸਪਤਾਲ 'ਚ ਪਈ ਹੈ। ਸਾਨੂੰ 27 ਤਰੀਕ ਨੂੰ ਉਹਦੀ ਲਾਸ਼ ਮਿਲੀ ਹੈ ਜੀ ਸਰਕਾਰੀ ਹਸਪਤਾਲ 'ਚੋਂ। ਸਾਨੂੰ ਨਹੀਂ ਪਤਾ ਜੀ ਕਿਵੇਂ ਉਹਨੂੰ ਮਾਰਿਆ ਕਿ ਕੀ ਕੀਤਾ ਉਹਨੂੰ, ਉਹ ਮਹਾਰਾਜ ਨੂੰ ਪਤਾ ਤੇ ਜਾਂ ਜੀ ਮਾਰਨ ਵਾਲਿਆਂ ਨੂੰ ਪਤਾ।
ਹੋਇਆ ਹੀ ਉਹਦਾ ਕਤਲ ਹੀ ਆ, ਕਤਲ ਹੀ ਹੋਇਆ ਜੀ ਉਹਦਾ।
ਤੇ ਹੋਇਆ ਉਹਦਾ ਕਤਲ ਹੈ ਜੀ।
ਵੀ ਆਰਮੀ ਚੋਂ ਨਹੀਂ ਜਾਣਾ ਸੀਗਾ ਜੀ, ਨਸ਼ਾ ਕਰਦਾ ਹੁੰਦਾ ਜਾਂਦਾ ਥੋੜੀ। ਸਾਨੂੰ ਤਾਂ ਇਨਸਾਫ ਮਿਲਣਾ ਚਾਹੀਦਾ ਜੀ।
ਕਿੰਨੇ ਬੱਚੇ ਸੀ ਤੁਹਾਡੇ?
ਸਾਡੇ ਜੀ ਇੱਕ ਬੱਚਾ ਸੀਗਾ, ਦੋ ਗੁੱਡੀਆਂ ਜੀ। ਇੱਕ ਗੁੱਡੀ ਵਿਆਹੀ ਹੈ ਜੀ ਫਾਜ਼ਿਲਕਾ ਪਿੰਡ, ਇੱਕ ਮੰਗੀ ਹੈ ਜੀ ਮਲੋਟ, ਉਹਦਾ ਵਿਆਹ ਕਰਨਾ ਸੀ ਝੋਨਾ ਲਾ ਕੇ ਜੀ। ਤੇ ਉਹ ਤਾਂ ਦਿਨ ਸਾਨੂੰ ਆਉਣ ਹੀ ਨਹੀਂ ਦਿੱਤਾ ਜੀ ਅਗਲਿਆਂ ਨੇ। ਪਹਿਲਾਂ ਹੀ ਸਾਡੇ ਤਾਂ ਛੋਰ ਨੂੰ ਮਾਰਤਾ ਜੀ ਤੇ ਵਿਆਹ ਸੀ ਕੀ ਕਰਨਾ ਸੀ ਗੁੜੀਆ ਦਾ। ਸਾਡੇ ਤਾਂ ਜੀ ਸਾਨੂੰ ਇਨਸਾਫ ਮਿਲਣਾ ਚਾਹੀਦਾ, ਸਾਡੀ ਹੱਥ ਬੰਨ੍ਹ ਕੇ ਬੇਨਤੀ ਹੈ ਪੰਜਾਬ ਸਰਕਾਰ ਨੂੰ ਵੀ ਸਾਨੂੰ ਇਨਸਾਫ ਵੀ ਦਿੱਤਾ ਜਾਵੇ, ਵੀ ਸਾਡੇ ਮੁੰਡੇ ਦਾ ਇਨਸਾਫ ਮਿਲਣਾ ਚਾਹੀਦਾ, ਸਾਡੇ ਬੱਚੇ ਨੂੰ ਵੀ ਸ਼ਾਂਤੀ ਮਿਲ ਤੇ ਸਾਨੂੰ ਵੀ ਸ਼ਾਂਤੀ ਮਿਲ ਜੂਗੀ। ਇੰਨਾ ਬੋਲਦੇ ਮੈਨੂੰ ਬੋਲਿਆ ਨਹੀਂ ਜਾਂਦਾ।
ਘਰੋਂ ਬੁਲਾ ਕੇ ਕੌਣ ਲੈ ਕੇ ਜਾਂਦਾ ਉਹਨਾਂ ਨੂੰ?
ਲੱਖੀ ਲੈ ਕੇ ਜਾਂਦਾ ਜੀ ਬੁਲਾ ਕੇ ਰੋਟੀ ਖਾਂਦੇ ਨੂੰ ਲੱਖੀ ਲੈ ਕੇ ਗਿਆ ਜੀ। ਸਾਨੂੰ ਨਹੀਂ ਪਤਾ ਨੇ ਕਿੱਥੇ ਜਾ ਕੇ ਮਾਰਿਆ ਕੀ ਕੀਤਾ ਉਹਨੂੰ, ਰੋਟੀ ਖਾਂਦੇ ਨੂੰ ਬੁਲਾ ਕੇ ਲਗਾਇਆ।
ਘਰੋਂ ਹੀ ਰੋਟੀ ਖਾਂਦੇ ਪਹਿਲਾਂ ਫੋਨ ਲਾਇਆ ਉਹਨੇ, ਫਿਰ ਹੀ ਉਹਨੂੰ ਘਰੋਂ ਬਾਹਰ ਆਵਾਜ਼ ਮਾਰ ਕੇ ਲੈ ਕੇ ਗਿਆ। ਤੇ ਮੈਨੂੰ ਜਾਂਦਾ ਹੋਇਆ ਮੈਂ ਪੁੱਛਿਆ ਵੀ ਤੂੰ ਕਿੱਥੇ ਜਾਣਾ, ਕਹਿੰਦਾ ਮੈਂ ਨਾ ਮੈਨੂੰ ਲੱਕੀ ਦਾ ਫੋਨ ਆਇਆ ਤੇ ਮੈਂ ਲੱਕੀ ਨਾਲ ਕੰਮ ਜਾ ਕੇ ਆਉਣਾ। ਜਦੋਂ ਮੈਂ ਰੋਟੀ ਬਣਾ ਕੇ ਬਾਹਰ ਗਈ, ਮੈਂ ਦੇਖਿਆ ਵੀ ਹਲੇ ਤਾਈਂ ਘਰੇ ਨਹੀਂ ਆਇਆ, ਉਦੋਂ ਨੂੰ ਹੈ ਨਹੀਂ ਸੀ ਉਹ।
ਰੋਟੀ ਕਹਿੰਦੇ ਖਾਂਦਾ ਹੀ ਛੱਡ ਗਿਆ ਸੀ ਵਿੱਚ।
ਹਾਂਜੀ, ਛੱਡ ਗਿਆ ਖਾਂਦਾ ਹੀ।
ਲੱਖੀ ਇਹ ਕੀ ਲੱਗਦਾ ਤੁਹਾਡੇ ਚਾਚੇ ਦਾ ਮੁੰਡਾ?
ਹਾਂਜੀ, ਚਾਚੇ ਦਾ ਮੁੰਡਾ ਹੀ।
ਉਹ ਇਹਨੂੰ ਫੋਨ ਕਰਦਾ ਤੇ ਆਵਾਜ਼ ਮਾਰ ਕੇ ਲੈ ਕੇ ਜਾਂਦਾ।
ਪਹਿਲਾਂ ਹੀ ਫੋਨ ਲਾਇਆ, ਫਿਰ ਆਵਾਜ਼ ਮਾਰ ਕੇ ਲੈ ਕੇ ਜਾਂਦਾ ਹੀ ਘਰੋਂ।
ਫਿਰ ਸ਼ਾਮ ਨੂੰ ਘਰੇ ਨਹੀਂ ਆਉਂਦਾ ਉਹ?
ਨਹੀਂ ਆਉਂਦਾ।
ਪੁੱਛਿਆ ਨਹੀਂ ਲੱਖੀ ਨੂੰ ਜਾ ਕੇ ਘਰੇ ਵੀ ਤੇਰੇ ਨਾਲ ਗਿਆ ਸੀ ਆਪਣਾ ਸ਼ੇਰਗਿੱਲ ਕਿੱਧਰ ਗਿਆ?
ਸਾਨੂੰ ਤਾਂ ਇਹ ਐਂ ਸੀ ਵੀ ਆ ਜਾਊਗਾ, ਵੀ ਆ ਹੀ ਜਾਂਦਾ, ਪਹਿਲਾਂ ਵੀ ਜਾਂਦਾ ਹੁੰਦਾ ਸੀਗਾ। ਸਾਨੂੰ ਐਂ ਥੋੜ੍ਹੀ ਪਤਾ ਸੀ ਵੀ ਆਹ ਗੱਲ ਬਣ ਜੂਗੀ। ਉਹਨੇ ਆ ਕੇ ਘਰੇ ਵੀ ਨਹੀਂ ਦੱਸਿਆ ਵੀ ਆਹ ਗੱਲ ਬਣ ਜੂਗੀ, ਬਣੀ ਆ ਉਹਦੇ ਨਾਲ, ਵੀ ਤੁਸੀਂ ਲੈ ਆਓ ਚੱਕ ਕੇ। ਵੀ ਸਾਨੂੰ ਨਹੀਂ ਪਤਾ ਉਹਦੇ ਨਾਲ ਕੀ ਕੀਤਾ ਇਹਨਾਂ ਨੇ, ਕੀ ਨਹੀਂ ਕੀਤਾ। ਘਰੋਂ ਉਹਨੂੰ ਵਧੀਆ ਚੰਗੇ ਭਲੇ ਨੂੰ ਲੈ ਕੇ ਗਏ ਰੋਟੀ ਖਾਂਦੇ ਨੂੰ। ਇਹ ਹੁਣ ਉਹਨੂੰ ਪਤਾ ਹੀ।
ਜੀ, ਇਹ ਕਿੰਨੀਆਂ ਕਲਾਸਾਂ ਪੜ੍ਹਿਆ ਸੀ?
ਇਹ ਬੀਕਾਮ ਕਰੀ ਜਾਂਦਾ ਸੀਗਾ।
ਬੀਕਾਮ ਕਰ।
ਹਾਂਜੀ।
ਤੁਹਾਥੋਂ ਵੱਡਾ ਸੀ?
ਨਹੀਂ, ਛੋਟਾ ਸੀ ਜੀ, 2 ਸਾਲ।
ਛੋਟਾ ਸੀ।
ਹਾਂਜੀ।
ਫੌਜ ਦੇ ਵਿੱਚ ਭਰਤੀ ਹੋ ਗਿਆ ਸੀ, ਪਰਿਵਾਰ ਦੀਆਂ ਉਮੀਦਾਂ ਸੀ, ਭੈਣਾਂ ਦੀਆਂ ਉਮੀਦਾਂ ਜੁੜੀਆਂ ਸੀ।
ਬਹੁਤ ਉਮੀਦਾਂ ਲਾਈਆਂ ਸੀ।
ਬੜੇ ਦੁੱਖ ਦੀ ਗੱਲ ਹੈ, ਸਾਨੂੰ ਵੀ ਗੱਲ ਕਰਨ ਦਾ ਥੋੜ੍ਹਾ ਜਿਹਾ ਹੁੰਦਾ ਵੀ ਕਿਵੇਂ ਪਰਿਵਾਰ ਦੇ ਨਾਲ ਕਰੀਏ ਗੱਲਬਾਤ, ਜਿਹਦਾ ਭਰਾ ਚਲਾ ਗਿਆ, ਜਿਹਦੀ ਮਾਂ ਦਾ ਪੁੱਤ ਚਲਾ ਗਿਆ। ਸਾਨੂੰ ਵੀ ਗੱਲ ਕਰਨ ਤੋਂ ਥੋੜ੍ਹਾ ਜਿਹਾ ਹੁੰਦਾ। ਹਰੇਕ ਪਰਿਵਾਰ ਦੇ ਵੇਖੋ ਅੱਖਾਂ 'ਚੋਂ ਜਿਹੜੇ ਅੱਥਰੂ ਆ ਰਹੇ ਆ, ਰੁਕਣ ਦਾ ਨਾਂ ਨਹੀਂ ਲੈ। ਹਰੇਕ ਭੈਣ ਹਰੇਕ ਰੋ ਰਹੀ ਹੈ ਵੀ ਪਰਿਵਾਰ ਦੇ ਨਾਲ ਇਦਾਂ ਹੋਇਆ, ਬਹੁਤ ਦੁਖਦਾਈ ਆ। ਨੌਜਵਾਨ ਨੇ ਘਰ ਦੀ ਗਰੀਬੀ ਚੱਕਣੀ ਸੀ, ਫੌਜ ਦੇ ਵਿੱਚ ਭਰਤੀ ਹੋ ਗਿਆ ਸੀ। ਕਿੰਨੀਆਂ ਉਮੀਦਾਂ ਜੁੜੀਆਂ ਸੀ ਭੈਣੇ ਪਰਿਵਾਰ ਦੀਆਂ?
ਵੀਰੇ, ਹਰ ਇੱਕ ਭੈਣ ਭਰਾ ਨੂੰ ਉਮੀਦ ਹੁੰਦੀ ਆ ਆਪਦੇ ਭੈਣ ਭਰਾ ਤੋਂ, ਬਸ ਸਾਡੀਆਂ ਸਾਰੀਆਂ ਤੋੜਤੀਆਂ। ਸਾਨੂੰ ਤਾਂ ਇਨਸਾਫ ਚਾਹੀਦਾ, ਜਿੱਥੇ ਜਾਂਦੇ ਆ ਸਾਡੀ ਕੋਈ ਸੁਣਵਾਈ ਨਹੀਂ ਹੁੰਦੀ ਪਈਗੀ। ਸਾਨੂੰ ਇਨਸਾਫ ਚਾਹੀਦਾ ਬਸ, ਕੁਛ ਨਹੀਂ ਚਾਹੀਦਾ ਸਾਨੂੰ। ਹੁਣ ਸਾਡਾ ਬੱਚਾ ਤਾਂ ਚਲਾ ਗਿਆ, ਸਾਨੂੰ ਪਤਾ ਵੀ ਉਹ ਵਾਪਸ ਨਹੀਂ ਆ ਸਕਦਾਗਾ। ਵੀ ਉਹਨੂੰ ਐਂ ਤਾਂ ਸ਼ਾਂਤੀ ਹੋਊਗੀ ਨਾ ਵੀ ਸਾਡੇ ਭੈਣ ਭਰਾਵਾਂ ਨੇ ਮੈਨੂੰ ਇਨਸਾਫ ਦਵਾਤਾ। ਵਿਚਾਰੀ ਭੋਲੀ ਮਾਂ, ਉਹਨੂੰ ਤਾਂ ਐਵੇਂ ਨਹੀਂ ਪਤਾ ਵੀ ਕਿੱਥੇ ਚਲਾ ਗਿਆ। ਉਹ ਤਾਂ ਐ ਉਮੀਦ ਲਾ ਰੱਖੀ ਵੀ ਆ ਜਾਊਗਾ ਘਰੇ, ਇਨਸਾਫ ਮਿਲ ਜੂਗਾ। ਚਲੋ ਉਹਨੂੰ ਐਂ ਤਾਂ ਹੋ ਜੂਗਾ ਨਾ ਵੀ ਮੇਰੇ ਬੱਚੇ ਮਗਰ ਭੱਜੇ ਆ ਬਸ।
ਇਹ ਮਾਤਾ ਵਿਚਾਰੀ ਬਿਲਕੁਲ ਪੱਧਰ ਹੈ, ਸਿੱਧੀ ਹੈ, ਇਹਨੂੰ ਕੁਛ ਨਹੀਂ ਪਤਾ ਹੈ, ਪਰ ਇਹਦੇ ਤਿੰਨ ਬੱਚੇ ਆ, ਦੋ ਗੁੱਡੀਆਂ ਤੇ ਇੱਕ ਬੇਟਾ ਸੀ। ਤੁਹਾਡਾ ਕੀ ਲੱਗਦਾ ਸੀ ਭੈਣੇ?
ਮੇਰਾ ਚਾਚੇ ਦਾ ਬੇਟਾ ਹੀ।
ਚਾਚੇ ਦਾ ਬੇਟਾ ਸੀ।
ਹਾਂਜੀ।
ਉਹ ਜਿਹੜਾ ਮੁੰਡਾ ਲੈ ਗਿਆ ਸੀ, ਉਹ ਵੀ ਚਾਚੇ ਦਾ ਬੇਟਾ ਸੀ?
ਹਾਂਜੀ, ਉਹ ਚਾਚੇ ਦਾ ਬੇਟਾ ਹੀ ਆ।
ਕਿਉਂ ਫਿਰ ਏਡੀ ਘਿਨਾਉਣੀ ਇਹ ਹਰਕਤ ਕਰੀ ਕਿਉਂ? ਕੀ ਲੱਗਦਾ ਵੀ ਕਾਹ ਤੋਂ ਇਹ ਕੰਮ ਹੋਇਆ ਇਹ?
ਜੀ, ਉਹ ਜਿਹੜਾ ਮੁੰਡਾ ਲੈ ਕੇ ਗਿਆ ਉਹ ਨਸ਼ਾ ਪੱਤਾ ਕਰਦਾ ਹੈਗਾ ਗਾ। ਤੇ ਹੁਣ ਸਾਨੂੰ ਨਹੀਂ ਪਤਾ ਗਾ ਵੀ ਕੀ ਕੀਤਾ ਉਹਦੇ ਨਾਲ, ਕੀ ਨਹੀਂ ਕੀਤਾ ਹੈਗਾ ਗਾ। ਜਾਂ ਤਾਂ ਉਹਨੂੰ ਪਤਾ ਜਿਹੜਾ ਲੈ ਕੇ ਗਿਆ, ਤੇ ਚਾਚੀ ਦੇ ਨਾਲ ਹੋ ਗਿਆ ਉਹਨੂੰ ਪਤਾ ਵੀ ਕੀ ਹੋਇਆ ਵਿਚਾਰੇ ਨਾਲ। ਬਸ ਸਾਨੂੰ ਤਾਂ ਐ ਸਾਰਿਆਂ ਨੂੰ, ਅਸੀਂ ਤਾਂ ਰਿਸ਼ਤੇਦਾਰੀਆਂ 'ਚ ਫੋਨ ਕਰਦੇ ਪਏ ਆ ਵੀ ਤੁਹਾਡੇ ਕੋਲੇ ਆਇਆ, ਤੁਹਾਡੇ ਕੋਲੇ ਆਇਆ। ਉਹਨੇ ਤਾਂ ਐ ਵੀ ਨਹੀਂ ਆ ਕੇ ਦੱਸਿਆ ਹੈਗਾ ਵੀ ਉਹਦੇ ਨਾਲ ਆ ਕੋਈ ਜੇ ਕੁਝ ਕਰ ਵੀ ਦਿੱਤਾ ਸੀ, ਘਰ ਤਾਂ ਆ ਕੇ ਦੱਸਦਾ ਇੱਕ ਵਾਰ ਵੀ ਮੇਰੇ ਕੋਲੋਂ ਆ ਗਲਤੀ ਹੋ ਗਈ ਜਾਂ ਕੁਝ ਵੀ ਆ। ਸਾਨੂੰ ਕੁਝ ਨਹੀਂ ਪਤਾ ਇਸ ਤੋਂ ਬਾਅਦ। ਸਾਨੂੰ ਤਾਂ ਲਾਸ਼ ਦਾ ਵੀ ਉਹਨਾਂ ਨੇ ਘਰ ਆ ਕੇ ਇਹਨਾਂ ਨੂੰ ਦੱਸਿਆ ਵੀ ਭਾਈ ਉੱਥੋਂ ਮਿਲੀ ਹੈਗੀ ਆ। ਇਸ ਤੋਂ ਇਲਾਵਾ ਸਾਨੂੰ ਹੁਣ ਕੁਝ ਨਹੀਂ ਪਤਾ।
ਇਹ ਕਿੱਥੇ ਕਿੱਥੇ ਭਾਲਦੇ ਰਹੇ ਤੁਸੀਂ, ਜਾਂਦੇ ਰਹੇ ਮੁੰਡੇ ਨੂੰ ਜਦੋਂ ਆਇਆ ਨਾ ਘਰ, ਭਾਲਣ ਦੀ ਕੋਸ਼ਿਸ਼ ਕਰੀ, ਖੇਤਾਂ 'ਚ ਵੀ ਗਏ ਹੋਣਗੇ, ਕੋਈ ਆਸੇ ਪਾਸੇ ਰਿਸ਼ਤੇਦਾਰਾਂ 'ਚ ਵੀ ਗਏ ਹੋਣਗੇ?
ਪੁੱਛਿਆ ਜੀ, ਨਾਲ ਦੇ ਜਿਹੜੇ ਮੁੰਡੇ ਨਾਲ ਪੜ੍ਹਦੇ ਸੀਗੇ, ਸਾਰੇ ਘਰਾਂ 'ਚ ਜਾ ਕੇ ਪੁੱਛ ਕੇ ਆਏ ਸੀਗੇ, ਪਰ ਕਿਤੋਂ ਨਹੀਂ ਮਿਲਿਆ ਸਾਨੂੰ।
ਸਾਨੂੰ ਇਹ ਸਰਕਾਰੀ ਹਸਪਤਾਲ 'ਚੋਂ ਦੱਸਿਆ ਗਿਆ ਜੀ, ਕਹਿੰਦੇ ਵੀ ਸਰਕਾਰੀ ਹਸਪਤਾਲ 'ਚ ਡੈੱਡ ਬੋਡੀ ਆ, ਉੱਥੋਂ ਵੀ ਪਤਾ ਕਰੋ ਵੀ ਸੱਟਾ ਪੇਟਾ। ਉਹਦੇ ਮੀਂਹ ਹਨੇਰੀ ਸੀਗੀ, ਸਾਨੂੰ ਐ ਸੀ ਵੀ ਕਿਤੇ ਸੱਟ ਪੇਟ ਵੱਜੀ ਹੋਊਗੀ, ਵੀ ਉਹ ਪਾਪਾ ਤੋਂ ਡਰਦੇ ਸੀ ਥੋੜ੍ਹੇ ਵੀ ਦੱਸ ਬੱਚਾ ਨਹੀਂ ਦੱਸਦਾ ਜੀ। ਤੇ ਸਾਨੂੰ ਹੀ ਉੱਥੋਂ ਵੀ ਚਾਚੇ ਨਹੀਂ ਪਤਾ ਕਰਨ ਗਏ ਵੀ ਐਂ ਕਰਕੇ ਵੀ ਸੱਟ ਪੇਟ ਵਾਲਾ ਮੁੰਡਾ ਤਾਂ ਨਹੀਂ ਮਿਲਿਆ। ਇਹ ਕਹਿੰਦੇ ਵੀ ਨਹੀਂ, ਸੱਟ ਪੇਟ ਵਾਲਾ ਤਾਂ ਨਹੀਂ ਮਿਲਿਆ, ਵੀ ਸਾਨੂੰ ਡੈੱਡ ਬੋਡੀ ਮਿਲੀ, ਉਹ ਦੇਖ ਲਓ। ਫਿਰ ਜੀ ਦੇਖਣ ਗਏ ਤਾਂ ਉਹੀ ਸੀ।
ਉਹੀ ਸੀ?
ਹਾਂਜੀ, ਪਰ ਪਛਾਣ ਨਹੀਂ ਆਉਂਦੀ ਸੀ।
ਇਹ ਗਲ ਸੜ ਗਿਆ ਸੀ ਸਰ?
ਹਾਂਜੀ, ਜਮਾ ਰੰਗ ਕਾਲਾ ਸੀਗਾ। ਤੇ ਉਹਦੀ ਫੋਟੋਆਂ ਦੇਖ ਕੇ ਦੇਖੋ ਵੀ ਉਹ ਲੱਗਦਾ ਹੀ ਨਹੀਂ ਵੀ ਉਹ ਹੋਊਗਾ, ਵੀ ਐਡੀ ਭੈੜੀ ਹਾਲਤ ਕੀਤੀ ਸੀਗੀ।
ਉਹਦੇ ਗਲ ਤੇ ਨਿਸ਼ਾਨ ਸੀ ਆਹ ਚੀਜ਼ਾਂ ਤੇ ਜੀ, ਵੀ ਮੱਖਣ ਨੇ ਖਾਧਾ ਹੋਇਆ ਸੀਗਾ ਜੀ, ਨੱਕ 'ਚ ਲਹੂ ਨਿਕਲਿਆ ਹੋਇਆ ਸੀਗਾ ਜੀ। ਮਤਲਬ ਕਿ ਹਾਲਤ ਇਸ ਤਰ੍ਹਾਂ ਜੀ ਚੰਗਾ ਕੁੱਟਿਆ ਹੁੰਦਾ ਕਿਸੇ ਨੇ ਵੀ, ਮਤਲਬ ਕਿ ਜਿਹੜੇ ਆਪਣੇ ਕੋਲੇ ਹੁੰਦਾ ਉਹ ਫਿਰੇ ਹੋਏ ਸੀ ਫੋਟੋ ਤੇ ਤਾਂ ਇਦਾਂ ਲੱਗਦਾ ਪਿਆ ਜੀ। ਸਾਨੂੰ ਇਹ ਲੱਗਦਾ ਵੀ ਉਹਦਾ ਕਤਲ ਹੀ ਹੋਇਆ ਗਾ, ਸਾਨੂੰ ਇਨਸਾਫ ਮਿਲਣਾ ਚਾਹੀਦਾ।
ਬਾਕੀ ਇੱਕ ਪਾਸੇ ਆਪਾਂ ਕਹਿੰਦੇ ਵੀ ਸਕੇ ਚਾਚੇ ਦਾ ਮੁੰਡਾ ਸੀ ਹਨਾ, ਐਡੀ ਕੀ ਰੰਜਿਸ਼ ਸੀ ਉਹਦੀ?
ਉਹ ਸਕਾ ਨਹੀਂ ਜੀ,
ਸਕਾ ਨਹੀਂ, ਉਹ ਮੇਰੇ ਮਾਸ ਚਾਚੇ ਦੇ ਹੀ ਪਹਿਲਾਂ ਵੀ ਦੋ ਵਿਆਹ ਸੀ, ਤੀਜੀ ਸੀ ਜੀ ਮਾਸੀ ਮੇਰੀ, ਤੇ ਉਹ ਹੀ ਮਗਰੋਂ ਹੀ ਦੋ ਆਏ ਸੀਗੇ ਜੀ ਭਰਾ ਜੀ। ਇੱਕ ਪਹਿਲਾਂ ਡੈਥ ਪੂਰੀ ਹੋ ਗਈ ਜੀ, ਉਹਨਾਂ ਦੇ ਅਟੈਕ ਹੋ ਗਿਆ ਸੀ ਇਹਨਾਂ ਨੂੰ, ਤੇ ਹੁਣ ਇੱਕ ਇਹ ਆ। ਇਹ ਨਸ਼ਾ ਪੱਤਾ ਕਰਦਾ ਜੀ।
ਇਹ ਫਿਰ ਜਿਹੜੇ ਇਹਦੀ ਮੌਤ ਹੋਈ ਹੈ, ਕਹਿੰਦੇ ਕਤਲ ਹੋਇਆ ਤੁਸੀਂ ਕਹਿ ਰਹੇ ਹੋ, ਇਹਦੇ ਫਿਰ ਤੇਜ਼ ਧਾਰ ਹਥਿਆਰ ਵੀ ਕੋਈ ਮਾਰਿਆ ਗਿਆ ਜਿਹਦੇ ਸੱਟ ਲੱਗੀ ਹੋਵੇ ਸਿਰ ਦੇ ਵਿੱਚ ਜਾਂ ਬਾਂਹ ਦੇ, ਸਰੀਰ ਤੇ ਹੋਰ ਕਿਸੇ ਤਰ੍ਹਾਂ ਦਾ?
ਸੱਟ ਹੀ ਨਹੀਂ ਸੀਗੀ ਜੀ।
ਜ਼ਖਮੀ ਸੱਟ ਨਹੀਂ ਆ, ਗਲ ਤੇ ਜ਼ਰੂਰ ਨੀਲ ਵੇਖਿਆ ਜੀ ਅਸੀਂ, ਫੋਟੋਆਂ 'ਚ ਵੇਖਦੇ ਹਾਂ ਜੀ, ਗਲ ਤੇ ਨੀਲ ਆਈ ਤੇ ਮੱਖਾਂ ਮੁੱਖਾਂ ਹੀ ਬੈਠੀਆਂ ਜੀ ਵਾਹ ਬਈ, ਮਤਲਬ ਕਿ ਕਾਲੀ ਹੋਈ ਪਈ ਸੀ ਡੈੱਡ ਬੋਡੀ।
ਦੇਖਿਆ ਨਹੀਂ ਜਾਂਦਾ ਸੀ ਵੀ ਗੰਦੀ ਸਮੈਲ ਆ ਰਹੀ ਸੀ ਉਹਦੇ ਚ।
ਸਮੈਲ ਆਉਂਦੀ ਸੀ ਵਿੱਚੋਂ
ਹਾਂਜੀ
ਜੀ। ਪੋਸਟਮਾਰਟਮ ਹੋਇਆ?
ਹਾਂਜੀ, ਪੋਸਟਮਾਰਟਮ ਹੋਇਆ ਜੀ।
ਪੋਸਟਮਾਰਟਮ ਰਿਪੋਰਟ ਦੇ ਵਿੱਚ ਕੀ ਆਉਂਦਾ ਹੈ?
ਪੋਸਟਮਾਰਟਮ ਦੇ ਵਿੱਚ ਤਾਂ ਜੀ ਕੁਝ ਵੀ ਨਹੀਂ ਆਇਆ ਜੀ।
ਰਿਪੋਰਟ ਹੀ ਨਹੀਂ ਆਈ ਸਾਨੂੰ ਹਲੇ, ਅੱਜ ਤਾਈਂ ਦਿੱਤੀ ਨਹੀਂ ਗੀ। ਹਾਂਜੀ, ਨਹੀਂ ਦਿੱਤੀ ਜੀ ਰਿਪੋਰਟ।
ਮੰਗ ਨਹੀਂ ਕਰੀ ਵੀ ਸਾਨੂੰ ਇਹਦੀ ਰਿਪੋਰਟ ਦਿਓ?
ਮੰਗਦੇ ਆ ਜੀ, ਸਾਡੀ ਸੁਣਵਾਈ ਨਹੀਂ ਹੁੰਦੀ ਕੁਛ ਵੀ। ਜਾਂਦੇ ਆ, ਸਾਨੂੰ ਵਾਪਸ ਮੋੜ ਕੇ ਭੇਜ ਦਿੰਦੇ ਆ ਬਸ ਹੀ। ਅਸੀਂ ਥਾਣੇ 'ਚ ਬੁਲਾ ਲੈਂਦੇ, ਸਾਨੂੰ ਭੇਜ ਦਿੰਦੇ ਆ, ਬੁਲਾ ਕੇ ਚੱਕਰ ਲਵਾਉਂਦੇ ਆ।
ਜੀ। ਜਦੋਂ ਪੁਲਿਸ ਪ੍ਰਸ਼ਾਸਨ ਕੋਲੇ ਤੁਸੀਂ ਗਏ ਵੀ ਜਿਹੜੇ ਸਾਡਾ ਨੌਜਵਾਨ ਇੰਨੇ ਦਿਨ ਤੋਂ ਗਾਇਬ ਸੀ, ਮਿਲ ਨਹੀਂ ਰਿਹਾ, ਉਹਦੀ ਡੈੱਡ ਬੋਡੀ ਮਿਲਦੀ ਆ, ਪੁਲਿਸ ਪ੍ਰਸ਼ਾਸਨ ਬਿਆਨ ਵੀ ਲਿਖਦਾ, ਦਰਜ ਕਰਦਾ ਵੀ ਤੁਹਾਨੂੰ ਕਿਸੇ ਤੇ ਸ਼ੱਕ ਹੈ ਤੇ ਸਾਨੂੰ ਤੁਸੀਂ ਲਿਖਾਓ। ਤੁਹਾਡਾ ਬਿਆਨ ਲਿਖਿਆ ਕੋਈ?
ਹਾਂਜੀ, ਲਿਖਿਆ ਜੀ, ਅਸੀਂ ਨਾਂ ਲਿਖਾਇਆ ਹੈ ਜੀ ਇਹਦਾ ਲੱਕੀ ਦਾ, ਵੀ ਸਾਡਾ ਕਾਤਲ ਇਹ ਆ, ਤੇ ਪਰ ਸੁਣਵਾਈ ਨਹੀਂ ਹੁੰਦੀ, ਸਾਨੂੰ ਮੋੜ ਦਿੰਦੇ ਆ ਬਸ। ਸਾਨੂੰ ਤਾਂ ਐਂ ਆ ਜੀ, ਸਾਨੂੰ ਇਨਸਾਫ ਮਿਲਣਾ ਚਾਹੀਦਾ।
ਤੁਸੀਂ ਇੱਕ ਦੱਸ ਰਹੇ ਸੀ 176 ਦੀ ਕਾਰਵਾਈ ਹੋਈ ਹੈ, ਤੁਸੀਂ ਕਹਿੰਦੇ ਸੀ।
ਕੀ ਹੋਈ ਹੈ ਜੀ ਉਹ ਸਾਨੂੰ ਨਹੀਂ ਪਤਾ ਜੀ ਲੱਗਿਆ, ਸਾਨੂੰ ਤਾਂ ਪਤਾ ਹੀ ਨਹੀਂ ਲੱਗਾ ਜੀ ਕੀ ਕਰੀ ਜਾਂਦੇ। ਇਹਨਾਂ ਨੇ ਕਰਵਾਇਆ ਜੋ ਕਰਵਾਇਆ, ਇਹ ਮੂਰੇ ਮੂਰੇ ਭੱਜੇ ਫਿਰੇ, ਇਹਨਾਂ ਨੇ ਲਾਸ਼ ਪਤਾ ਲੱਗਿਆ ਜੀ, ਲਾਸ਼ ਵੀ ਉੱਥੇ ਪਈ ਹੈ। ਇਹੀ ਮੂਰੇ ਮੂਰੇ ਭੱਜਿਆ ਪਿਆ ਸਾਡਾ ਭਰਾ ਸੀ ਜਿਹੜਾ ਜੀ। ਸਾਨੂੰ ਨਹੀਂ ਪਤਾ ਜੀ ਸਾਨੂੰ ਕੀ ਕੀਤਾ ਅਸੀਂ, ਸਾਨੂੰ ਨਹੀਂ ਪਤਾ ਲੱਗਿਆ ਵੀ ਇਹਨਾਂ ਨੇ ਕੀ ਕੀਤਾ ਕੀ ਨਹੀਂ ਕੀਤਾ, ਉਹ ਇਹਨੂੰ ਪਤਾ ਤੇ ਜਾਂ ਮਹਾਰਾਜ ਨੂੰ ਪਤਾ ਜੀ। ਸਾਡੀ ਤਾਂ ਮਹਾਰਾਜ ਮੂਰੇ ਦਬਾਅ ਜੀ ਵੀ ਸਾਡਾ ਜੇ ਮਹਾਰਾਜ ਸਾਥ ਦੇਊਗਾ ਤਾਂ ਸਾਡੇ ਬੱਚੇ ਨੂੰ ਇਨਸਾਫ ਮਿਲ ਜੂਗਾ
ਸੀ ਨਾ, ਉਹ ਜਗ੍ਹਾ ਤੇ ਇਕੱਲਾ ਕੋਈ ਜਾ ਨਹੀਂ ਸਕਦਾ। ਨਾਲੇ ਸਾਡੇ ਕੋਈ ਵਹੀਕਲ ਵੀ ਹੈ ਨਹੀਂ ਜਿਹੜਾ ਅਸੀਂ ਮੰਨਦੇ ਵੀ ਸਾਡਾ ਮੁੰਡਾ ਵਹੀਕਲ ਤੇ ਲੈ ਗਿਆ ਹੋਣਾ, ਪਰ ਉਹਨੂੰ ਕੋਈ ਉਹ ਲੈ ਕੇ ਗਿਆ, ਪਰ ਉਹ ਜਗ੍ਹਾ ਤੇ ਕੋਈ ਇਕੱਲਾ ਜਾਂਦਾ ਨਹੀਂ ਜਿਹੜੀ ਜਗ੍ਹਾ ਤੋਂ ਉਹਨੂੰ ਮਾਰ ਕੇ ਸੁੱਟ ਕੇ ਆਇਆ।
ਪੈਸੇ ਵੀ ਹੈ ਨਹੀਂ ਸੀਗੇ, ਬਸ ਉਹਨੂੰ ਫੋਨ ਆਇਆ, ਰੋਟੀ ਬਣਾ ਕੇ ਦਿੱਤੀ ਹੈ, ਉਹਨੇ ਰੋਟੀ ਵੀ ਨਹੀਂ ਖਾਧੀ, ਉਵੇਂ ਛੱਡ ਕੇ ਬੈੱਡ ਤੇ ਚਲ ਗਿਆ। ਉਹ ਵੀ ਮੰਮੀ ਨੇ ਆ ਕੇ ਸਮਾਨ ਚੱਕਿਆ ਬੈੱਡ ਤੋਂ, ਵੀ ਮੰਮੀ ਮੇਰੀ ਉਹ ਸਾਰੀ ਦਿਹਾੜੀ ਉਹਦੇ ਪਿੱਛੇ ਪਿੱਛੇ ਤੁਰੀ ਫਿਰਦੀ ਰਹਿੰਦੀ ਸੀਗੀ, ਡੈਡੀ ਤੋਂ ਡਰਦੀ ਵੀ ਜੇ ਆ ਗਿਆ ਤਾਂ ਮੈਨੂੰ ਪੁੱਛੇਗਾ ਵੀ ਸ਼ਮਿੰਦਰ ਕਿੱਧਰ ਗਿਆ। ਮੇਰਾ ਡੈਡੀ ਵੀ 2 ਮਿੰਟ ਨਾ ਘਰੇ ਆਉਂਦਾ, ਫੋਨ ਲਾਉਂਦਾ ਸੀਗਾ। ਫੋਨ ਲਾਇਆ, ਭਾਬੀ ਮੇਰੀ ਸੀਗੇ, ਉਹਨਾਂ ਨੇ ਡੈਡੀ ਨੂੰ ਲਾਇਆ, ਕਹਿੰਦੇ ਚਾਚਾ ਸ਼ਮਿੰਦਰ ਕਿੱਥੇ ਆ? ਉਹਦਾ ਫੋਨ ਬੰਦ ਆਈ ਜਾਂਦਾ। ਇਹ ਡੈਡੀ ਕਹਿੰਦਾ ਵੀ ਇੱਥੇ ਹੀ ਹੋਣਾ, ਕਿਤੇ ਗਿਆ ਹੋਣਾ। ਉਹ ਕਹਿੰਦੇ ਚਾਚਾ ਦਾ ਫੋਨ ਨਹੀਂ ਲੱਗੀ ਜਾਂਦਾ ਗਾ, ਵੀ ਪਤਾ ਕਰੋ। ਫਿਰ ਡੈਡੀ ਨੇ ਪੁੱਛ ਪੜਤਾਲ ਕੀਤੀ, ਥਾਣੇ ਗਏ, ਉਹਨਾਂ ਨੇ ਰਖਾ ਲਿਆ ਸਾਰਾ ਕੁਝ, ਲੱਭ ਕੇ ਨਹੀਂ ਦਿੱਤਾ ਜੀ।
ਸਰ ਬੇਨਤੀ ਹੈ ਉਹਨਾਂ ਪ੍ਰਸ਼ਾਸਨ ਮੂਹਰੇ ਵੀ ਜਦੋਂ ਅਸੀਂ ਖੁਦ ਬੰਦੇ ਦਾ ਨਾਂ ਲੈ ਰਹੇ ਹਾਂ ਵੀ ਸਾਡਾ ਕਾਤਲ ਹੈ, ਜੇ ਸਾਨੂੰ ਪੁਲਿਸ ਕਹਿੰਦੇ, ਮੁਲਾਜ਼ਮ ਕਹਿੰਦੇ ਵੀ ਇਹਨੇ ਚਿੱਟਾ ਲਾਇਆ, ਤੇ ਸਾਨੂੰ ਉਹ ਪੁੱਛ ਕੇ ਦੱਸਣ ਵੀ ਚਿੱਟਾ ਇਹਨੂੰ ਕਿਹਨੇ ਲਵਾਇਆ। ਜਿਹੜੇ ਬੰਦੇ ਨਾਲ ਲੈ ਕੇ ਗਏ ਆ ਘਰੋਂ, ਉਹ ਦੱਸਣ ਵੀ ਇਹਨੂੰ ਚਿੱਟਾ ਲਵਾਇਆ ਕਿ ਅਸੀਂ ਕੁੱਟ ਕੇ ਮਾਰਿਆ। ਜਦੋਂ ਸਾਡਾ ਮਾਰਿਆ ਉਹਨਾਂ ਨੇ, ਇਹ ਪੁਲਿਸ ਕਾਰਵਾਈ ਕਿਉਂ ਨਹੀਂ ਕਰ ਰਹੀਗੀ? ਵੀ ਕਿਉਂ ਨਹੀਂ ਸਾਨੂੰ ਦੱਸਦੇ ਵੀ ਕਿਉਂ ਮਾਰਿਆ ਸੀ? ਜੇ ਉਹ ਨਸ਼ਾ ਖਾਧਾ ਤੇ ਜਿਹੜੇ ਲੈ ਕੇ ਗਏ ਉਹਨਾਂ ਨੇ ਖਵਾਇਆ।
ਜਦੋਂ ਨਹੀਂ, ਪੁਲਿਸ ਕਿਵੇਂ ਕਹਿ ਸਕਦੀ ਹੈ? ਜਦੋਂ ਤੁਸੀਂ ਕਹਿ ਦਿੰਦੇ ਆ ਪਹਿਲਾਂ ਤੋਂ ਨਹੀਂ ਲਾਉਂਦਾ ਸੀ, ਕੇਸ ਕੀ ਬੰਨਦਾ ਸੀ, ਗੁਰੂ ਘਰ ਜਾਂਦਾ ਸੀ ਉਹ, ਵੀ ਚਿੱਟਾ ਜਮਾ ਲਾਉਂਦੇ ਨਹੀਂ ਸੀ ਤੁਸੀਂ ਕਹਿੰਦੇ ਆ, ਫਿਰ ਉਹਦੀ ਰਿਪੋਰਟ ਆਉਂਦੀ।
ਆ ਬੱਚੇ ਇੰਨੇ ਆਏ ਆ, ਕਿਸੇ ਤੋਂ ਪੁੱਛ ਲਓ, ਆ ਨਾਲ ਪੜਨ ਵਾਲੇ ਆ, ਕਲਾਸ ਫੈਲੋ ਆਉਂਦੇ, ਇੱਕ ਬੱਚੇ ਤੋਂ ਖਵਾ ਦਿਓ ਨਸ਼ਾ ਖਾਂਦਾ ਸੀ। ਇਹ ਪੁਲਿਸ ਕਹਿ ਰਹੀ ਹੈ ਨਸ਼ਾ ਖਾਂਦਾ ਸੀ, ਕਿਉਂਕਿ ਜੇ ਉਹ ਜਿਹੜੇ ਮੁੰਡੇ ਨੇ ਮਾਰਿਆ ਉਹਨਾਂ ਦੀ ਕੋਈ ਸੁਣਵਾਈ ਹੈ, ਕੋਈ ਉਹਨਾਂ ਦੀ ਸਪੋਰਟ ਹੈ, ਉਹ ਪੁਲਿਸ ਤੋਂ ਕਰਵਾ ਰਹੇ ਹੈ।
ਕੀ ਲੱਗਦਾ ਵੀ ਕਿਹਦੀ ਸਪੋਰਟ ਆ, ਪੋਲੀਟੀਕਲ ਸਪੋਰਟ ਆ ਜਾਂ ਕੁਝ ਹੋਰ ਆ?
ਇਹ ਜੀ ਕਿਸੇ ਲੀਡਰ ਦੀ ਸਪੋਰਟ ਕਰਾ ਰਹੇ ਆ। ਸਾਡੀ ਪੁਲਿਸ ਸੁਣਵਾਈ ਨਹੀਂ ਕਰਦੇ। ਅਸੀਂ ਕੱਲ ਗਏ ਸੀ, ਅਸੀਂ ਉਹਨਾਂ ਨੂੰ ਕਿਹਾ ਵੀ ਜਦੋਂ ਅਸੀਂ ਨਾਂ ਲੈ ਤਾਂ ਸਾਡਾ ਪਰਚਾ ਬਣਾਓ। ਕਹਿੰਦੇ ਵੀ ਮੌਕੇ ਦਾ ਗਵਾਹ ਲਿਓ। ਜੇ ਮੌਕੇ ਤੇ ਅਸੀਂ ਹੁੰਦੇ, ਅਸੀਂ ਫਿਰ ਮਾਰਨ ਕਿਉਂ ਦਿੰਦੇ?
ਨਹੀਂ, ਉਹਦਾ ਮਾਤਾ ਪਿਤਾ ਦੇ ਬਿਆਨਾਂ ਦੇ ਆਧਾਰ ਤੇ ਪਰਚਾ ਕੱਟਣਾ ਹੁੰਦਾ, ਪੁਲਿਸ ਕੱਟ ਦਿੰਦੀ ਆ।
ਨਹੀਂ ਕੱਟਿਆ ਜੀ। ਉਹ ਕਹਿੰਦੇ ਕੋਈ ਬਿਆਨ ਨਹੀਂ, ਮੌਕੇ ਤੇ ਜਦੋਂ ਮਾਰਿਆ ਉਹ ਕੋਈ ਸਬੂਤ ਦਿਓ ਸਾਨੂੰ। ਜੇ ਸਾਨੂੰ ਮਾਰਦੇ ਦਾ ਪਤਾ ਲੱਗ ਜਾਂਦਾ ਤੇ ਅਸੀਂ ਮਾਰਨ ਕਿਉਂ ਦਿੰਦੇ? ਪੁਲਿਸ ਸਾਡੀ ਸੁਣ ਹੀ ਨਹੀਂ ਰਹੀਗੀ। ਅਸੀਂ ਕਿਹਾ ਸੀ ਵੀ ਜਦੋਂ ਸਾਡਾ ਕਾਤਲ ਇਹ ਹੈ, ਇਹਦੇ ਤੇ ਕਾਰਵਾਈ ਕਰੋ, ਕੋਈ ਕਾਰਵਾਈ ਨਹੀਂ ਕਰ ਰਹੇਗੇ ਸਾਡੇ ਤੇ।
ਉਹ ਮੁੰਡਾ ਘਰੇ ਆ ਹੁਣ ਇਸ ਵਕਤ?
ਹਾਂਜੀ, ਘਰੇ ਹੈ।
ਪੁਲਿਸ ਨੇ ਕੋਈ ਕਾਰਵਾਈ ਨਹੀਂ ਕਰੀ?
ਕੋਈ ਕਾਰਵਾਈ ਨਹੀਂ ਕਰੀ। ਇੱਕ ਦਿਨ ਬੁਲਾਇਆ ਸੀ, ਉਹ ਇਸ ਤਰ੍ਹਾਂ ਜਾ ਕੇ ਥਾਣੇ ਮੁੜਿਆ ਜਿਵੇਂ ਰਿਸ਼ਤੇਦਾਰੀ 'ਚ ਗਿਆ ਹੁੰਦਾ। ਕੋਈ ਉਹਨੂੰ ਪੁੱਛ ਦੱਸ ਨਹੀਂ ਕਰੀ।
ਇਧਰ ਆਓ ਭੈਣੇ ਅੱਗੇ।
ਤੁਸੀਂ ਦੱਸੋ ਨਾ ਵੀ ਕਾਤਲ ਕੌਣ ਆ, ਜਦੋਂ ਅਸੀਂ ਕਹੀ ਜਾਂਦੇ ਵੀ ਸਾਡਾ ਚੋਰ ਇਹ ਹੈ, ਇਹਨੇ ਮਾਰਿਆ ਮੁੰਡਾ ਸਾਡਾ, ਜਦੋਂ ਘਰੋਂ ਲੈ ਕੇ ਗਿਆ ਇਹਨੇ ਮਾਰਿਆ ਸਾਡਾ ਮੁੰਡਾ। ਪੁਲਿਸ ਆਂਹਦੀ ਤੁਸੀਂ ਸਾਨੂੰ ਲਿਖ ਕੇ ਦੇ ਦਿਓ, ਅਸੀਂ ਇਹਦੀ ਟੈਰੋਗੇਸ਼ਨ ਕਰ ਦਿੰਨੇ ਆ, ਜੇ ਮਰ ਗਿਆ ਤੁਹਾਡੀ ਜ਼ਿੰਮੇਵਾਰੀ ਆ। ਅਸੀਂ ਜ਼ਿੰਮੇਵਾਰੀ ਕਿਵੇਂ ਦੇ ਸਕਦੇ? ਸਾਡਾ ਤਾਂ ਉਹਨਾਂ ਨੇ ਅੱਗੇ ਇੱਕ ਟਪਾਤਾ, ਹੁਣ ਧਮਕੀਆਂ ਦਿੰਦੇ, ਅਸੀਂ ਤਿੰਨਾਂ ਘਰਾਂ ਨੂੰ ਫੇਰ ਵੇਖਣਾ।
ਸਾਡਾ ਪਿਓ ਹੈਗਾ, ਸਾਨੂੰ ਤਾਂ ਉਹਨਾਂ ਦਾ ਸਹਾਰਾ, ਜੇ ਉਹਨੂੰ ਕੁਛ ਕਰਤਾ ਉਹਨਾਂ ਨੇ ਅਸੀਂ ਕਿੱਧਰ ਜਾਵਾਂਗੇ? ਹੁਣ ਤਾਂ ਚੱਲ ਸਾਡਾ ਬੂਹਾ ਖੁੱਲਾ ਵੀ ਆ ਜਾਂਦੇ ਆ, ਚਾਚੇ ਤਾਇਆਂ ਦਾ ਸਹਾਰਾ ਹੈਗਾ, ਜੇ ਉਹਨਾਂ ਨੇ ਕੁਛ ਕਰਤਾ ਇਹਨਾਂ ਨੇ ਫੇਰ।
ਧਮਕੀਆਂ ਦਿੰਦੇ, ਐਡੀਆਂ ਐਡੀਆਂ ਸਿਆਂ ਕਰ।
ਜਿੰਨੇ ਵੀ ਭੈਣ ਭਰਾ ਰਿਸ਼ਤੇਦਾਰ ਆਏ ਆ, ਸਾਰੇ ਰੋ ਰਹੇ ਨੇ, ਕਰਲਾ ਰਹੇ ਨੇ। ਪਰਿਵਾਰ ਦੇ ਨਾਲ ਹੀ ਨਹੀਂ ਹਮਦਰਦੀ ਹੈ ਕਿ ਪਰਿਵਾਰ ਨੂੰ ਇਨਸਾਫ ਨਹੀਂ ਮਿਲ ਰਿਹਾ। ਕੀ ਲੱਗਦਾ ਭੈਣੇ ਵੀ ਜਿਹੜਾ ਇਹ ਮਾਨ ਸਰਕਾਰ ਕਹਿੰਦੀ ਸੀ ਆਮ ਲੋਕਾਂ ਦੀ ਸਰਕਾਰ ਆ, ਧੱਕਾ ਨਹੀਂ ਹੋਊਗਾ ਕਿਸੇ ਨਾਲ, ਅੱਜ ਇਹ ਗਰੀਬ ਲੋਕ ਕਰਲਾ ਰਹੇ ਆ ਕਿ ਸਾਨੂੰ ਇਨਸਾਫ ਨਹੀਂ ਮੰਗ ਮਿਲ ਰਿਹਾ?
ਸਰ, ਮੇਰਾ ਭਰਾ ਜੀ, ਭਰਾ ਮੇਰਾ ਸਰ, ਸਾਨੂੰ ਇਨਸਾਫ ਮਿਲਣਾ ਚਾਹੀਦਾ। ਸਾਡੇ ਕੋਲ ਕੋਈ ਸ਼ਬਦ ਨਹੀਂ ਹੈਗਾ। ਅਸੀਂ ਡੇਢ ਮਹੀਨਾ ਹੋ ਗਏ ਭਟਕਦੇ ਫਿਰਦੇ ਆ, ਸਾਡੀ ਕੋਈ ਥਾਣੇ 'ਚ ਸੁਣਵਾਈ ਨਹੀਂ। ਅਸੀਂ ਥਾਣੇ 'ਚ ਭਾਈ ਕੋਟ ਜਾਂਦੇ ਆ ਜੀ, ਸਾਨੂੰ ਬੁਲਾ ਲੈਂਦੇ ਆ, ਜਗਦੀਸ਼ ਬੁਲਾ ਲੈਂਦਾ ਸਰ, ਉਹ ਕਹਿ ਸਾਨੂੰ ਬਿਠਾ ਲੈਂਦੇ ਆ, ਸਾਡੀ ਕੋਈ ਗੱਲ ਨਹੀਂ ਸੁਣਦੇ। ਸਾਨੂੰ ਕਹਿ ਦਿੰਦੇ ਹੈਗੇ ਵੀ ਤੁਸੀਂ ਤੁਹਾਡੀ ਸੁਣਵਾਈ ਉੱਥੇ ਸਦਰ ਥਾਣੇ 'ਚ ਹੋਊਗੀ, ਮੁਕਤਸਰ ਜਾਓ। ਮੁਕਤਸਰ ਵਾਲਿਆਂ ਨੇ ਸਾਨੂੰ ਕਿਹਾ ਵੀ ਤੁਹਾਡਾ ਉਹਨਾਂ ਨੇ ਪੋਸਟਮਾਰਟਮ ਉੱਥੇ ਕੀਤਾ, ਉੱਥੇ ਸੁਣਵਾਈ ਹੋਊਗੀ। ਅਸੀਂ ਉੱਥੋਂ ਵਾਪਸ ਇੱਥੇ ਆਏ ਆ। ਕੱਲ ਸਾਨੂੰ ਫੇਰ ਬੁਲਾਇਆ ਸੀਗਾ ਜੀ, ਸਾਡੇ ਨਾਲ ਬਹਿਸ ਬਸਾਈ ਕਰਕੇ ਉਹਨਾਂ ਨੇ ਸਾਨੂੰ ਫੇਰ ਵਾਪਸ ਕਰ ਦਿੱਤਾ। ਕਹਿੰਦੇ ਵੀ ਅਸੀਂ ਕਿਹਾ ਸੀਗਾ, ਅਸੀਂ ਕਿਹਾ ਵੀ ਤੁਸੀਂ ਸਾਡੀ ਸੁਣਵਾਈ ਕਿਉਂ ਨਹੀਂ ਕਰਦੇਗੇ? ਕਹਿੰਦੇ ਮੈਂ ਇਹੀ ਗੱਲ ਕਹੀ ਸੀ, ਮੈਂ ਕਿਹਾ ਵੀ ਮੇਰੇ ਚਾਚਾ ਜੀ ਦਾ ਇੱਕ ਬੇਟਾ ਸੀਗਾ, ਵੀ ਇਹ ਕਿੱਧਰ ਜਾਊਗਾ ਤੇ ਦੋ ਬੱਚੀਆਂ ਹੈਗੀਆਂ, ਵੀ ਇਹਦਾ ਤਾਂ ਬੜੇਪਾ ਰੁੱਲ ਗਿਆ। ਤੇ ਕਹਿੰਦੀ ਅਸੀਂ ਕੀ ਕਰੀਏ? ਮੈਂ ਕਿਹਾ ਤੁਸੀਂ ਸਭ ਕੁਝ ਕਰ ਸਕਦੇ ਹੋ, ਕਰਨ ਨੂੰ ਤਾਂ ਸਾਰਾ ਕੁਝ ਕਰ ਸਕਦੇ ਹੋ, ਤੁਸੀਂ ਤਾਂ ਬੰਦੇ ਚੋਂ ਬੰਦਾ ਪੈਦਾ ਕਰ ਲੈਂਦੇ ਹੋ ਤੇ ਤੁਸੀਂ ਸਾਰਾ ਕੁਝ ਕਰ ਸਕਦੇ ਹੋ। ਕਹਿੰਦੇ ਅਸੀਂ ਮਾਰ ਦਿੰਨੇ ਆ, ਤੁਸੀਂ ਕਹਿੰਦੇ ਜ਼ਿੰਮੇਵਾਰੀ ਲਓ। ਅਸੀਂ ਮਾਰਨ ਵਾਸਤੇ ਨਹੀਂ ਕਹਿੰਦੇ, ਅਸੀਂ ਇਹ ਕਹਿੰਦੇ ਵੀ ਪੁੱਛ ਗਿੱਛ ਕਰੋ, ਸਾਡਾ ਕਾਤਲ ਕੱਢੋ ਵੀ ਕੌਣ ਹੈ। ਠੀਕ ਹੈ, ਸਾਡੇ ਭਰਾ ਨੂੰ, ਸਾਡੇ ਚਾਚੇ ਨੂੰ ਪਤਾ ਲੱਗਣਾ ਚਾਹੀਦਾ, ਸਾਡੇ ਭਰਾ ਨੂੰ ਇਨਸਾਫ ਮਿਲਣਾ ਚਾਹੀਦਾ। ਸਾਡੇ ਕੋਲ ਇਹ ਕੋਈ ਸ਼ਬਦ ਨਹੀਂ ਆ। ਅਸੀਂ ਡੇਢ ਮਹੀਨਾ ਹੋ ਗਿਆ ਭਟਕਦੇ ਫਿਰਦੇ ਆ, ਸਾਡੀ ਕੋਈ ਸੁਣਵਾਈ ਨਹੀਂ ਗੀ, ਸਾਡੇ ਕੋਲੇ ਕੋਈ ਸ਼ਬਦ ਨਹੀਂ ਹੈਗਾ ਕਿਸੇ ਵਾਸਤੇ ਵੀ ਕਹਿਣ ਨੂੰ।
ਜੀ ਜੀ ਜਿਵੇਂ ਪੁਲਿਸ ਕਹਿ ਰਹੀ ਹੈ ਕਿ ਵੀ ਉਹ ਨਸ਼ਾ ਕਰਦਾ ਸੀ, ਚਿੱਟਾ ਲਾਉਂਦਾ ਸੀ, ਉਹਦੇ ਨੌਜਵਾਨ ਸਾਥੀ ਸਾਡੇ ਨਾਲ ਆ। ਕੈਮਰਾ ਮੈਨੂੰ ਕਹਿਣਾ ਤਸਵੀਰਾਂ ਦਿਖਾ ਦੇ, ਸਾਰੇ ਜਿਹੜੇ ਨੌਜਵਾਨ ਪਹੁੰਚੇ ਆ ਇੱਥੇ, ਇਹਨਾਂ ਦੇ ਨਾਲ ਵੀ ਗੱਲਬਾਤ ਕਰਾਂਗੇ। ਨਾਲ ਦੇ ਮੁੰਡਿਆਂ ਨੂੰ ਪਤਾ ਹੁੰਦਾ ਹੈ ਕਿ ਉਹ ਨਸ਼ਾ ਕਰਦਾ ਸੀ, ਕਿੰਨੇ ਚਿਰ ਤੋਂ ਕਰਦਾ ਸੀ ਜਾਂ ਨਹੀਂ ਕਰਦਾ ਸੀ। ਇੱਥੇ ਨੌਜਵਾਨ ਖੜੇ ਆ, ਪੁੱਛ ਲੈਂਦੇ ਆਪਾਂ। ਜਿਹੜੇ ਨੌਜਵਾਨ ਦਾ ਇਹ ਸ਼ੇਰਗਿੱਲ ਦਾ ਕਤਲ ਹੋਇਆ ਕਹਿੰਦੇ ਆ ਪਰਿਵਾਰ, ਉਹ ਪੁਲਿਸ ਕਹਿ ਰਹੀ ਹੈ ਵੀ ਉਹ ਚਿੱਟਾ ਲਾਉਂਦਾ ਸੀ, ਕੀ ਉਹ ਚਿੱਟਾ ਲਾਉਂਦਾ ਸੀ?
ਨਹੀਂ ਨਹੀਂ ਸਰ, ਉਹ ਸਾਡੇ ਨਾਲ ਰਹਿੰਦਾ ਸੀ, ਸਾਡੇ ਨਾਲ ਤਾਂ ਕਦੇ ਵੇਖਿਆ ਨਹੀਂ ਚਿੱਟਾ ਲਾਉਂਦਾ, ਨਾ ਹੀ ਉਹ ਲਾਉਂਦਾ ਸੀਗਾ। ਬਾਕੀ ਤੁਸੀਂ ਫੋਟੋ ਵੇਖ ਲਓ, ਲੱਗਦੇ ਨੇ ਕਿ ਨਸ਼ਾ ਕਰਦਾ ਹੋਊਗਾ, ਕੋਈ ਨਸ਼ਾ ਨਹੀਂ ਕਰਦਾ।
ਜੇ ਨਸ਼ਾ ਕਰਦਾ ਸੀ ਫਿਰ ਪੋਸਟਮਾਰਟਮ ਦਾ ਮਤਲਬ ਵੀ ਇਹ ਹੁੰਦਾ ਜੀ ਕਿ ਵੀ ਕਤਲ ਕਿਹੜੀ ਚੀਜ਼ ਨਾਲ ਹੋਇਆ ਹਨਾ। ਸਾਡੇ ਤਾਂ ਘਰ ਦਾ ਚਿਰਾਗ ਬੁਝਾਤਾ ਜੀ, ਠੀਕ ਹੈ, ਸਾਡਾ ਭਰਾ ਮਾਰਤਾ, ਹੁਣ ਪੁਲਿਸ ਸੁਣਵਾਈ ਵੀ ਨਹੀਂ ਕਰ ਰਹੀ ਸਾਡੀ ਜੀ। ਬਾਕੀ ਸਾਡੇ ਨਾਲ ਰਹਿੰਦਾ ਜੀ, ਸਾਡੇ ਨਾਲ ਕੋਈ ਨਸ਼ਾ ਨਹੀਂ ਕਰਦਾ ਜੀ। ਜੇ ਕਹਿ ਰਿਹਾ ਵੀ ਨਸ਼ਾ ਕਰਦਾ ਜੀ, ਸਾਨੂੰ ਪੋਸਟਮਾਰਟਮ ਦੀ ਰਿਪੋਰਟ ਦਿਓ। ਠੀਕ ਹੈ, ਪੋਸਟਮਾਰਟਮ ਦੀ ਰਿਪੋਰਟ ਨਹੀਂ ਦਿੰਦੇ ਪਏ, ਨਾ ਸਾਡੀ ਸੁਣਵਾਈ ਸੁਣ ਰਹੇ ਜੀ।
ਜੀ, ਤੁਹਾਡੇ ਨਾਲ ਹੀ ਰਹਿੰਦਾ ਸੀ?
ਹਾਂਜੀ ਹਾਂਜੀ, ਕੋਈ ਨਸ਼ਾ ਪੱਤਾ ਨਹੀਂ ਕਰਦਾ ਸੀਗਾ ਜੀ, ਮੇਰੇ ਨਾਲ ਰਹਿੰਦਾ ਰਿਹਾ ਗਾ, ਵਧੀਆ ਦਮਾਲਾ ਸਜਾਉਂਦਾ ਸੀਗਾ, ਵਧੀਆ ਸੋਹਣਾ। ਅਤੇ ਆਪਣੇ ਨਾਲ ਤਾਂ ਉਹਨੇ ਕਦੇ ਵੀ ਉਹੋ ਜਿਹੀ ਕੋਈ ਨਸ਼ੇ ਪੱਤੇ ਵਾਲੀ ਗੱਲ ਨਹੀਂ ਕੀਤੀ ਜਾਂ ਕੋਈ ਨਸ਼ੇ ਵਾਲਾ ਕੋਈ ਇਹੋ ਜਿਹਾ ਕੋਈ ਹੈ ਹੀ ਨਹੀਂ ਸੀਗਾ ਜੀ, ਲੱਗਦਾ ਹੀ ਨਹੀਂ ਨਸ਼ੇ ਪੱਤੇ ਵਾਲਾ। ਮੇਰੇ ਨਾਲ ਰਹਿੰਦਾ ਰਿਹਾ ਜੀ, ਵਧੀਆ ਆਪਣਾ ਭਰਾ ਸੀਗਾ ਅਤੇ ਕਦੇ ਉਹਨੇ ਨਸ਼ਾ ਪੱਤਾ ਕੋਈ ਨਹੀਂ ਗਾ, ਆਪਣੇ ਨਾਲ ਤਾਂ ਕਦੇ ਕੋਈ ਨਸ਼ਾ ਪੱਤਾ ਨਹੀਂ ਕੀਤਾ ਜੀ, ਨਾ ਹੀ ਕਦੇ ਇਹੋ ਜਿਹੀ ਕੋਈ ਨਸ਼ੇ ਪੱਤੇ ਵਾਲੀ ਗੱਲ ਕੀਤੀ ਹੈ ਜੀ। ਹਾਂਜੀ।
ਬਾਕੀ ਆਰਮੀ ਸਿਲੈਕਟ ਹੋਏ ਸੀ, ਉੱਥੇ ਵੀ ਮੈਡੀਕਲ ਰਿਪੋਰਟ ਤਾਂ ਹੁੰਦੀ ਹੈ, ਉਹਨਾਂ ਨੇ ਚੈੱਕ ਕਰਦੇ ਉਹ ਵੀ ਸਾਰਾ, ਉਹਦਾ ਮੈਡੀਕਲ ਵੀ ਸਹੀ ਹੋਇਆ। ਫਿਰ ਜੇ ਨਸ਼ਾ ਹੁੰਦਾ ਉਹਦੇ ਵਿੱਚ ਤਾਂ ਫੌਜ 'ਚ ਥੋੜ੍ਹੀ ਭਰਤੀ ਹੋਣਾ ਸੀ ਉਹਨੇ। ਨਸ਼ਾ ਤਾਂ ਕਰਦਾ ਨਹੀਂ ਸੀ ਕੋਈ, ਸਾਡੇ ਨਾਲ ਰਹਿੰਦਾ ਰਿਹਾ, ਕੋਈ ਨਸ਼ਾ ਨਹੀਂ ਕੀਤਾ ਕਦੇ।
ਬਾਕੀ ਅਸੀਂ ਨਾਲ ਰਹਿੰਦੇ, ਸਾਨੂੰ ਪਤਾ ਹੋਣਾ ਚਾਹੀਦਾ ਇਸ ਵੀ ਨਸ਼ਾ ਕਰਦਾ ਗਾ। ਕੋਈ ਨਸ਼ਾ ਨਹੀਂ ਕਰਦਾ, ਸਾਡੇ ਨਾਲ ਰਹਿੰਦਾ 24 ਘੰਟੇ, ਕਦੇ ਕੋਈ ਨਸ਼ਾ ਨਹੀਂ ਕੀਤਾ ਉਹਨੇ।
ਜੀ ਜੀ, ਇਹ ਗੱਲ ਤੁਹਾਨੂੰ ਇਹ ਮੁਲਾਜ਼ਮ ਕਹਿ ਰਹੇ ਆ ਵੀ ਉਹ ਤੁਹਾਡਾ ਜਿਹੜਾ ਮੁੰਡਾ ਨਸ਼ਾ ਕਰਦਾ ਸੀ?
ਹਾਂਜੀ, ਮੁਲਾਜ਼ਮ ਵੀ ਕਹਿੰਦੇ ਆ, ਮੁਲਾਜ਼ਮਾਂ ਨੇ ਸਾਨੂੰ ਬਹੁਤ ਵਾਰੀ ਆਖਿਆ ਜੀ। ਉਹ ਤਾਂ ਆਂਦੇ ਤੁਹਾਡਾ ਮੁੰਡਾ, ਜਗਦੀਸ਼ ਕਹਿੰਦਾ ਜੀ, ਤੁਹਾਡਾ ਮੁੰਡਾ ਆਖੇ ਨਸ਼ੇ ਨਾਲ ਮਰਿਆ। ਮੈਂ ਆਖੇ 100% ਆਣਾ।
ਨਹੀਂ, ਜੇਕਰ ਉਹ ਨਸ਼ੇ ਨਾਲ ਮਰਿਆ ਤੇ ਇੱਕ ਉਹ ਨੌਜਵਾਨ ਫੌਜ ਦੇ ਵਿੱਚ ਭਰਤੀ ਹੁੰਦਾ ਹੈ, ਉਦੋਂ ਵੀ ਮੈਡੀਕਲ ਹੁੰਦਾ ਹੈ, ਫੌਜ ਰੱਖ ਲੂਗੀ ਨਸ਼ੇ ਵਾਲੇ ਨੂੰ? ਉੱਥੇ ਵੀ ਮੈਡੀਕਲ ਹੁੰਦਾ। ਜੇਕਰ ਨਸ਼ਾ ਕਰਦਾ ਸੀ ਤੇ ਫੌਜ ਨੇ ਉਹਨੂੰ ਸਿਲੈਕਟ ਕਿਵੇਂ ਕਰਿਆ? ਨੌਜਵਾਨ ਨੇ 26 ਤਰੀਕ ਨੂੰ ਜਾਣਾ ਸੀ, 17 ਤਰੀਕ ਨੂੰ ਡੈੱਡ ਬੋਡੀ ਮਿਲਦੀ ਹੈ, 24 ਨੂੰ ਘਰੋਂ ਲੈ ਕੇ ਜਾਂਦੇ ਆ। ਇਹ ਗੱਲ ਉਹਨਾਂ ਨੇ ਸਾਂਝੀ ਨਹੀਂ ਕਰੀ, ਜੇਕਰ ਸਾਡਾ ਮੁੰਡਾ ਨਸ਼ਾ ਕਰਦਾ ਸੀ ਤੇ ਫੌਜ 'ਚ ਕਿਵੇਂ ਸਿਲੈਕਟ ਹੋ ਗਿਆ?
ਕਿਹਾ ਸੀਗਾ ਜੀ ਉਹਨਾਂ ਨੂੰ। ਫਿਰ ਉਹਦੇ ਕੋਲ ਸਮਾਨ ਸੀਗਾ ਜੀ, ਦੋ ਮੋਬਾਈਲਾਂ ਸੀ ਸਾਡੇ ਮੁੰਡੇ ਕੋਲੇ, ਕੜਾ ਪਾਇਆ ਸੀਗਾ ਜੀ, ਚੈਨੀ ਪਾਈ ਸੀ ਉਹਦੇ, ਇੱਕ ਕੋਕਾ ਪਾਇਆ ਜੀ ਕੰਨ 'ਚ, ਆ ਫੋਟੋ ਤੇ ਆ ਵੇਖ ਲਓ, ਇਹਦੇ ਤੇ ਵੀ ਦੀਦਾ ਉਹ। ਸਾਨੂੰ ਕੁਛ ਵੀ ਨਹੀਂ ਮਿਲਿਆ, ਮੌਕਾ ਵੀ ਨਹੀਂ ਮਿਲਿਆ। ਉਹਦੀਆਂ ਚੱਪਲਾਂ ਦੂਜੇ ਦਿਨ ਪਈਆਂ ਸੀ, ਉਹ ਵੀ ਲੈ ਗਏ ਜੀ ਚੱਕ ਕੇ ਉੱਥੋਂ, ਚੱਪਲਾਂ ਵੀ ਲੈ ਗਏ ਸਾਡੇ ਮੁੰਡੇ ਦੀਆਂ ਚੱਕ ਕੇ। ਜਿਵੇਂ ਮਤਲਬ ਪੁਰਾਣੇ ਲੀੜਿਆਂ 'ਚ ਸੀਗਾ ਜੀ, ਕੋਈ ਉਹਦੇ ਲੀੜੇ ਨਹੀਂ ਉਹ ਜਿਹੇ ਪਾਏ ਸੀ। ਜਾਨ ਵਾਲਾ ਤਾਂ ਮੁੰਡਾ ਸਾਡਾ ਹੈ ਹੀ ਨਹੀਂ ਸੀਗਾ ਜੀ, ਵੀ ਇਹੋ ਜਿਹੇ ਮਤਲਬ ਵੀ ਲੀੜੇ ਪਾਏ ਸੀ ਉਹਦੇ। ਤੇ ਸੱਦ ਕੇ ਲਗਾਏ ਆ ਜੀ, ਸੱਦ ਕੇ ਲਿਜਾ ਕੇ ਉੱਥੇ ਇਹਨਾਂ ਨੇ ਮਾਰਤਾ।
ਬਾਕੀ ਜੇ 24 ਘੰਟੇ ਆਪਦੇ ਮੌਕਾ ਹੀ ਕੋਲੇ ਰੱਖਦੇ, ਸਾਨੂੰ ਮੌਕਾ ਤੱਕ ਨਹੀਂ ਮਿਲਿਆ। ਬਾਕੀ ਜੇ ਉਹਨੇ ਕੋਈ ਨਾਲ ਦੇ ਨਾਲ ਹੀ ਮੈਂ ਹੁਣ ਜਾਊਂਗਾ, ਮੇਰੇ ਨਾਲ ਨੂੰ ਕੋਈ ਬੁਲਾਉਂਦਾ, ਮੈਂ ਤਾਂ ਹੀ ਇਹੋ ਜਿਹੇ ਸਾਦੇ ਕੱਪੜਿਆਂ ਜਾਊਂ। ਮੈਨੂੰ ਕੋਈ ਬਾਹਰੋਂ ਸੱਦੂਗਾ ਜਾਂ ਮੈਂ ਕਿਤੇ ਜਾਊਂਗਾ ਤਾਂ ਨਹਾ ਧੋ ਕੇ ਜਾਊਂਗਾ ਆਪਦਾ। ਉਹ ਉਵੇਂ ਤੁਰ ਗਿਆ ਜੀ ਜਿਵੇਂ ਸੀਗਾ, ਸੁਬਾਹ ਸੁਬਾਹ ਉੱਠ ਕੇ ਮੈਂ ਰੋਟੀ ਖਾਂਦਾ ਹੀ ਉੱਠ ਗਿਆ ਉਵੇਂ ਹੀ। ਜੇ ਮੈਂ ਕਿਤੇ ਬਾਹਰ ਜਾਊਂਗਾ, ਅਕਸਰ ਮੈਂ ਨਹਾ ਧੋ ਕੇ ਜਾਊਂਗਾ, ਕਿਸੇ ਨੂੰ ਮਿਲ ਜਾਊਂਗਾ ਤੇ ਯਾਰ ਦੋਸਤ ਨੂੰ ਜਾਂ ਕਿਵੇਂ ਵੀ, ਤੇ ਉੱਦਾਂ ਹੀ ਉੱਠ ਗਿਆ ਜੀ ਉਹ। ਤੇ ਮੁੜ ਕੇ ਅਸੀਂ ਲੱਭਿਆ ਜੀ, ਮੇਰੀ ਭਾਬੀ ਨੂੰ ਕਹਿੰਦੀ ਫੋਨ ਨਹੀਂ ਲੱਗਦਾ ਜੀ, ਮੈਨੂੰ ਲਾਇਆ ਫੋਨ, ਮੈਂ ਕੰਮ ਤੇ ਸੀ, ਮਿਸਤਰੀ ਨਾਲ ਜੀ ਪੜ੍ਹਦੇ ਨਾਲ ਕੰਮ ਵੀ ਕਰਦਾ। ਫਿਰ ਮੈਂ ਇਹਨਾਂ ਸਾਰੇ ਮੁੰਡਿਆਂ ਨੂੰ ਫੋਨ ਲਾਏ, ਕਹਿੰਦੇ ਵੀ ਫੋਨ ਨਹੀਂ ਲੱਗ ਰਿਹਾ ਉਹਦਾ, ਬੰਦ ਆ ਰਿਹਾ। ਫਿਰ ਜੇ ਚਾਚਾ ਜੀ ਨੂੰ ਦੱਸਿਆ ਵੀ ਅਸੀਂ ਰਿਪੋਰਟ ਦਰਜ ਕਰਾਈ, ਉਹ ਕਹਿੰਦਾ ਜੀ ਖੜ੍ਹ ਜਾਓ। ਪਹਿਲਾਂ ਹੀ ਉਹਨਾਂ ਨੇ ਰਿਪੋਰਟ ਦਰਜ ਨਹੀਂ, ਕਹਿੰਦੇ ਵੀ 72 ਘੰਟਿਆਂ ਤੋਂ ਕਰਾਵਾਂਗੇ ਜੀ। ਪਹਿਲਾਂ ਵੈਸੇ ਵੀ 24 ਘੰਟਿਆਂ ਦੀ ਹੁੰਦੀ ਆ ਸ਼ਾਇਦ, ਕਹਿੰਦੇ ਮਿਸਿੰਗ ਦਾ ਰਿਪੋਰਟ ਜੀ। ਉਹ ਕਹਿੰਦੇ ਜੀ 72 ਘੰਟਿਆਂ ਤੋਂ ਕਰਾਵਾਂਗੇ ਵੀ ਲਿਖਾਂਗੇ ਰਿਪੋਰਟ। ਫਿਰ ਕਹਿੰਦੇ ਵੀ ਮੁੜ ਕੇ ਉਲਝਾਈ ਰੱਖਿਆ ਸਾਨੂੰ ਜੀ, ਇਹਨੂੰ ਮੁੜ ਕੇ ਡੈੱਡ ਬੋਡੀ ਮਿਲ ਗਈ ਸਾਨੂੰ ਜੀ ਉਹਦੀ।
ਜੀ, ਆ ਜਾਓ ਅੱਗੇ, ਆ ਜਾਓ ਇੱਧਰ।
ਸਾਡੇ ਜਿਹੜੇ ਆਪਣੇ SHO ਸਾਹਿਬ ਆ, ਉਹ ਸਿਰਫ ਕੇਸ ਦਬਾਉਣ ਵਾਸਤੇ ਸਾਡਾ ਕਿ ਅਸੀਂ ਕਿ ਕੋਈ ਕਾਰਵਾਈ ਨਾ ਕਰਕੇ, ਕੋਈ ਮਿਹਨਤ ਨਾ ਕਰਨੀ ਪੈ ਜੇ, ਨਸ਼ੇ ਦਾ ਨਾਂ ਲੈ ਕੇ ਰਿਪੋਰਟ ਬੰਦ ਹੋ ਰਹੀ ਹੈ। ਜੇ ਨਸ਼ਾ ਵੀ ਕੀਤਾ ਤਾਂ ਨਸ਼ਾ ਕਿਸੇ ਪਾਸੋਂ ਤਾਂ ਆਇਆ ਹੀ ਹੋਊਗਾ ਜੀ। ਤੇ ਨਸ਼ਾ ਕਿਆ ਫੜੋ ਫਿਰ ਨਸ਼ੇ ਉਹਨਾਂ ਨੂੰ ਤਾਂ ਫੜ ਨਹੀਂ ਰਹੇ, ਸਿੱਧਾ ਨਸ਼ੇ ਦਾ ਨਾਂ ਲੈ ਕੇ ਕੇਸ ਬੰਦ।
ਕਮ ਸੇ ਕਮ ਜੀ ਸਮਾਨ ਤਾਂ ਉਹਦੇ ਕੋਲੇ ਹੋਣਾ ਚਾਹੀਦਾ ਸੀ, ਜੇ ਉਹਨੇ ਨਸ਼ਾ ਕੀਤਾ ਸੀਗਾ ਜੀ। ਸਾਨੂੰ ਤਾਂ ਕੁਝ ਮਿਲਿਆ ਨਹੀਂਗਾ। ਜੇ ਆਪਾਂ ਮੰਨ ਕੇ ਨਸ਼ਾ ਕਰਦੇ ਹਾਂ, ਚੱਪਲਾਂ ਹੁੰਦੀਆਂ ਹੀ ਆ ਜੀ, ਉਹਦੇ ਤਾਂ ਪੈਰਾਂ 'ਚ ਚੱਪਲਾਂ ਵੀ ਹੈ ਨਹੀਂ ਸੀਗੀਆਂ। ਫਿਰ ਦੂਜੇ ਤੀਜੇ ਦੂਜੇ ਦਿਨ ਉਹਦੀਆਂ ਚੱਪਲਾਂ ਵੀ ਗਾਇਬ ਹੁੰਦੀਆਂ ਗੀਆਂ। ਇਹ ਤਾਂ ਤੁਸੀਂ ਮੰਨਦੇ ਹੋ ਨਾ, ਚੱਪਲਾਂ, ਜਿਹੜਾ ਨਸ਼ਾ ਬੰਦਾ ਨਸ਼ਾ ਕਰਦਾ ਉਹਦੇ ਸਮਾਨ ਉਹਦੇ ਕੋਲੇ ਹੁੰਦਾ। ਉਸ ਟਾਈਮ ਉਹਦੇ ਕੋਲ ਸਮਾਨ ਹੈ ਨਹੀਂ ਸੀਗਾ, ਕੋਈ ਵੀ ਨਹੀਂ ਮਿਲਿਆ ਸਾਨੂੰ, ਉਹਦੇ ਮੁੱਕਾ ਵੀ ਨਹੀਂ ਮਿਲਿਆ ਸਾਨੂੰ, ਹੋਰ ਤਾਂ ਕੁਝ ਕੀ ਮਿਲਣਾਗਾ।
ਜੀ, ਕੀ ਲੱਗਦਾ ਵੀ ਇਹ ਭਾਲਣ ਦੀ ਬਜਾਏ, ਨਸ਼ੇ ਜਿਹੜਾ ਦੋਸ਼ੀ ਨੂੰ ਲੱਭਣ ਦੀ ਬਜਾਏ ਪੁਲਿਸ ਇੱਕ ਨਸ਼ੇ ਦਾ ਕਹਾਣੀ ਬਣਾ ਕੇ ਟਾਲ ਮਟੋਲ ਕਰ ਰਹੀ ਹੈ?
ਇਹ ਜੀ ਟਾਲ ਮਟਾਲ ਕਰ ਰਹੀ ਹੈ, ਪੁਲਿਸ ਕਰ ਰਹੀ ਹੈ। ਇਹ ਹੋ ਸਕਦਾ ਜੀ ਜਿਨ੍ਹਾਂ ਨੇ ਮਾਰਿਆ ਉਹਨਾਂ ਨੇ ਕੋਈ ਨਸ਼ਾ ਉਹਨੂੰ ਕੈਮੀਕਲ ਕਰਾਤਾ ਹੋਵੇ। ਜੋ ਇੱਕ ਬੰਦੇ ਨੂੰ ਚਾਰ ਬੰਦੇ ਫੜ ਲੈਣ, ਉਹ ਕੁਝ ਵੀ ਕਰ ਸਕਦੇ ਆ। ਹੋ ਸਕਦਾ ਉਹਨਾਂ ਨੇ ਨਸ਼ਾ ਦੇ ਕੇ ਮਾਰਿਆ ਹੋਵੇ ਮੁੰਡੇ ਨੂੰ, ਤਾਂ ਕਰਕੇ ਪੁਲਿਸ ਵੇਟ ਕਰ ਰਹੀ ਹੈ ਵੀ ਰਿਪੋਰਟ ਆਊਗੀ ਪੋਸਟਮਾਰਟਮ ਵਾਲੀ, ਉਹਦੇ 'ਚ ਨਸ਼ਾ ਆ ਜਾਊਗਾ ਤੇ ਰਫੂ ਦਫੂ ਕਰ ਦਿਆਂਗੇ। ਜਦੋਂ ਅਸੀਂ ਕਹਿ ਰਹੇ ਹਾਂ ਵੀ ਸਾਡਾ ਚੋਰ ਹੋਇਆ, ਕਾਰਵਾਈ ਇੱਕ ਵਾਰੀ ਤਾਂ ਸ਼ੁਰੂ ਕਰਨ ਮੁਲਾਜ਼ਮ, ਉਹ ਵੀ ਸ਼ੁਰੂ ਨਹੀਂ ਕਰ ਰਹੇ। ਇਹਦੇ ਵਿੱਚ ਮੰਨ ਲਓ ਵੀ ਸਾਰੀ ਰਲੀ ਮਿਲੀ ਭੁਗਤ ਚੱਲੀ ਜਾਂਦੀ ਹੈ ਇਹਨਾਂ ਦੀ।
ਜੀ, ਉਹਨਾਂ ਨੇ ਇਹ ਵੀ ਗੱਲ ਕਹੀ ਹੈ, ਕਹਿੰਦੇ ਜੇ ਇਹ ਪਲਾਟ 'ਚ ਨਾ ਮਿਲਿਆ ਅਗਲੇ ਪਲਾਟ 'ਚ ਮਿਲੇ। ਜੇ ਫਿਰ ਉਹਨਾਂ ਨੂੰ ਪਤਾ ਸੀਗਾ ਤਾਈਓ ਕਿਹਾ।
ਇਹ ਗੱਲ ਕੌਣ ਕਹਿ ਰਿਹਾ ਸੀ?
ਜੀ, ਉਹਨਾਂ ਦੇ, ਹਾਂਜੀ।
ਉਹੀ ਕਹਿ ਰਿਹਾ ਉਸ ਪਲਾਟ 'ਚ ਪਿਆਊ, ਉਸ ਪਲਾਟ 'ਚ ਪਿਆਊ। ਉਹਨਾਂ ਨੇ ਹੀ ਆ ਕੇ ਸਾਨੂੰ ਦੱਸਿਆ ਵੀ ਇੱਕ ਹਸਪਤਾਲ ਆਪਾਂ ਚੱਲਦੇ ਆਂ, ਉੱਥੋਂ ਉਹਨਾਂ ਨੇ ਡੈੱਡ ਬੋਡੀ ਭਾਲੀ ਹੈ ਵੀ ਉੱਥੇ ਪਿਆ ਹੈ। ਸਾਨੂੰ ਕੋਈ ਪਤਾ ਨਹੀਂ ਸੀ, ਅਸੀਂ ਤਾਂ ਪਿੰਡਾਂ 'ਚ ਭਾਲਦੇ ਫਿਰਦੇ ਸੀ।
ਅੱਛਾ, ਉਹ ਨਹੀਂ ਉਹੀ ਲੈ ਕੇ ਇੱਥੋਂ ਬੁਲਾ ਕੇ ਸਾਰਾ ਕੁਝ?
ਹਾਂਜੀ, ਉਹਨਾਂ ਨੇ ਜਾ ਕੇ ਦੱਸਿਆ ਸਾਨੂੰ।
ਅਸੀਂ ਤਾਂ ਸਰ ਨਹਿਰਾਂ ਤੇ, ਸੇਮ ਨਾਲਿਆਂ ਤੇ, ਆਪਾਂ ਜਿੱਥੇ ਬੱਚੇ ਦੇ ਰਿਲੇਸ਼ਨ ਸੀਗੇ, ਸਕੂਲ ਕਾਲਜ ਜਿੱਥੇ, ਸਾਰੇ ਉੱਥੇ ਲੱਭਦੇ ਰਹੇ ਆ। ਸਾਨੂੰ ਤਾਂ ਪਤਾ ਨਹੀਂ, ਫਿਰ ਅਸੀਂ ਆਪਣੇ ਐ ਵੀ ਸੋਚਦੇ ਰਹੇ ਵੀ ਉੱਥੇ ਚਲਾ ਕਿਵੇਂ ਗਿਆ। ਸਾਨੂੰ ਤਾਂ ਐ ਸੀਗਾ ਵੀ ਚੱਲ ਚਲਾ ਜਾਂਦਾ, ਵਾਪਸ ਆ ਜਾਊਗਾ, ਤੇ ਸਾਨੂੰ ਨਹੀਂ ਪਤਾ ਸੀ ਇਸ ਗੱਲ ਦਾ। ਡੈੱਡ ਬੋਡੀ ਸੀ ਜਿਹੜੀ ਸਰ, ਉਹਦੀ ਜਮ੍ਹਾਂ ਖਰਾਬ ਹੋ ਗਈ ਸੀ, ਵੇਖਣ ਯੋਗ ਨਹੀਂ ਸੀ, ਮੁਸ਼ਕ ਮਾਰਦਾ ਸੀਗਾ ਹੀ ਵਿੱਚੋਂ। ਘਰੇ ਸੰਸਕਾਰ ਵਾਲੇ ਦਿਨ ਸਰ ਉਹਦੀ ਕੋਈ ਨਵਾਇਆ ਨਹੀਂ ਜਾਂਦੀ ਵਾਰ ਦਾ, ਕੋਈ ਉਹਦੇ ਕੱਪੜਾ ਲੀੜਾ ਨਹੀਂ ਸਰ, ਲਿਫਾਫਿਆਂ 'ਚ ਵਲੇਟ ਕੇ ਸਾਨੂੰ ਦੇ ਦਿੱਤਾ। ਕੋਈ ਹਾਲ ਨਹੀਂ ਸੀ ਸਰ। ਜਿੱਥੇ ਜਿਸ ਜਗ੍ਹਾ ਤੇ ਉਹਨਾਂ ਨੇ ਮਾਰ ਕੇ ਸਿੱਟਿਆ, ਉੱਥੇ ਇਕੱਲਾ ਜਾਨਵਰ ਵੀ ਨਹੀਂ ਜਾਂਦਾ।
ਸਰ, ਜੇ ਉਹਦਾ ਕਤਲ ਹੋਇਆ ਤੇ ਫੇਰ ਹੀ ਉਹਦੀ ਲੈਟਰਿੰਗ ਨਿਕਲੀ ਹੈ।
ਹਾਂਜੀ।
ਇਦਾਂ ਤਾਂ ਲੈਟਰਿੰਗ ਵੀ ਨਹੀਂ ਨਿਕਲੀ।
ਫਲੱਸ਼ ਨਹੀਂ ਨਿਕਲਦੀ।
ਟੀਕਾ ਸਿਰੰਜ ਕੋਲੋਂ ਕੁਝ ਨਹੀਂ ਮਿਲਿਆ ਜੀ ਉਦੋਂ। ਕਹਿੰਦੇ ਜੇ ਨਸ਼ਾ ਕੀਤਾ ਜੀ, ਚਿੱਟਾ ਲਾਇਆ ਜੀ, ਕਹਿੰਦੇ ਟੀਕਾ ਲਾ ਕੇ ਮਰਦਾ ਜੀ, ਸਿਰੰਜ ਨਿਕਲਣ ਦਾ ਮੌਕਾ ਨਹੀਂ ਮਿਲਦਾ, ਕਿਉਂਕਿ ਜੇ ਬਾਹਰੋਂ ਆਪਾਂ ਹਵਾ ਇੰਜੈਕਟ ਕਰਦੇ ਨਾ, ਜੋ ਜਾਂਦੀ ਆ ਦਿਲ ਪਾੜ ਦਿੰਦੀ ਆ, ਤੇ ਉਹੀ ਉਹ ਮੁੜ ਕੇ ਸਿਰੰਜ ਨਿਕਲਣ ਦਾ ਮੌਕਾ ਨਹੀਂ ਮਿਲਦਾ ਜੀ। ਮੈਂ ਤਾਂ ਸੁਣਿਆ ਕਹਿੰਦੇ ਮੁੰਡੇ ਜਿਹੜੇ ਟੀਕਾ ਲਾ ਕੇ ਮਰਦੇ ਆ, ਵਿੱਚ ਰਹਿ ਗਈ ਸਿਰੰਜ। ਮੇਰੇ ਭਰਾ ਕੋਲੋਂ ਨਾ ਸਿਰੰਜ ਮਿਲੀ, ਨਾ ਕੋਈ ਹੋਰ ਜੀ, ਕੋਈ ਨਸ਼ੇ ਵਾਲਾ ਚੀਜ਼ ਨਹੀਂ ਮਿਲੀ ਸਾਨੂੰ ਤਾਂ। ਸਾਨੂੰ ਤਾਂ ਇਹੀ ਇਨਸਾਫ ਚਾਹੀਦਾ ਬਸ, ਸਾਡੀ ਇਹੀ ਮੰਗ ਆ ਜੀ, ਜੇ ਮਰਜ਼ੀ ਦਵਾਇਆ ਜਾਵੇ ਸਾਨੂੰ ਤਾਂ। ਬਾਕੀ ਕੱਲ੍ਹ ਨੂੰ ਜੇ ਅਸੀਂ 11 ਭਰਾ ਜੀ, ਕੱਲ੍ਹ ਨੂੰ ਅੱਜ ਉਹਦੇ ਨਾਲ ਹੋਇਆ, ਕੱਲ੍ਹ ਨੂੰ ਸਾਡੇ ਚੋਂ ਕਿਸੇ ਨਾਲ ਕਰ ਸਕਦੇ ਇਹ ਜੀ। ਬਾਕੀ ਸਾਡੇ ਭਰਾ ਬਾਹਰ ਅੰਦਰ ਕੰਮ ਕਰਨ ਦਿੰਦੇ ਆ, ਹੁਣ ਕੱਲ੍ਹ ਨੂੰ ਮੁੜ ਕੇ ਸਾਨੂੰ ਵੀ ਐਂ ਕਰਨਾ ਹੀ ਇਹ ਤਾਂ।
ਜੀ।
ਸਰ, ਸਾਨੂੰ ਜਗਦੀਸ਼ ਧਮਕੀਆਂ ਦਿੰਦਾ, ਅੱਗੋਂ ਕਹਿ ਦਿੰਦਾ ਵਾ ਮੈਂ ਵੀ ਤਾਂ ਡਿਊਟੀ ਕੀਤੀ ਆ 15 ਸਾਲ, ਮੈਨੂੰ ਤਾਂ ਕਿਸੇ ਨੇ ਕੁਝ ਕਿਹਾ ਨਹੀਂ।
ਨਹੀਂ, ਜਗਦੀਸ਼ ਕੌਣ?
ਥਾਣੇਦਾਰ ਜੀ।
ਥਾਣੇਦਾਰ ਜਗਦੀਸ਼ ਕੀ ਕਹਿ ਰਿਹਾ?
ਕੱਲ੍ਹ ਬੋਲਿਆ ਜੀ, ਕਹਿੰਦਾ ਜੀ ਸਾਨੂੰ ਤਾਂ ਕਿਸੇ ਨੇ ਕੁਝ ਕਿਹਾ ਨਹੀਂ ਆ, ਤੇ ਸਾਡੇ ਕੋਲ ਤਾਂ ਗਰੀਬਾਂ ਕੋਲ ਸੋਟੀ ਵੀ ਨਹੀਂ ਹੁੰਦੀ ਜਦੋਂ ਕੰਮ ਕਰਕੇ ਆਉਂਦੇ ਆ ਜੀ। ਰਾਹ 'ਚ ਕੋਈ ਵੀ ਕੁਝ ਵੀ ਕਰ ਸਕਦਾ ਸਾਡੇ ਨਾਲ।
ਅਸੀਂ ਜਦੋਂ ਉਹਨੂੰ ਲੈ ਕੇ ਆਏ ਹਾਂ, ਉਹ ਸਾਨੂੰ ਹਸਪਤਾਲ ਦੇ ਵਿੱਚੋਂ ਮਿਲਿਆ, ਜਿੱਥੇ ਜੇ ਕਿ ਉਹਨੇ ਕੈਮੀਕਲ ਨਸ਼ਾ ਕੀਤਾ ਹੁੰਦਾ, ਜਿਹੜਾ ਬੰਦਾ ਕਰਦਾ ਉਹਦੀਆਂ ਨਾ ਤਾਂ ਚੱਪਲਾਂ ਕੋਲੇ ਹੁੰਦੀਆਂ, ਉਹ ਵੀ ਜਦੋਂ ਬੰਦਾ ਔਖਾ ਹੁੰਦਾ ਟੋਏ ਪੜਦਾ ਆਪਦੇ।
ਉਹਦੀਆਂ ਚੱਪਲਾਂ ਦੋਨੇ ਜੋੜ ਕੇ ਘੱਟੋ ਘੱਟ ਵੀ ਦੋ ਕਰਮਾਂ ਪਾਸੇ ਰੱਖਣੀਆਂ ਪਈਆਂ ਸੀ। ਉਹ ਦੋ ਕਰਮਾਂ ਪਾਸੇ ਪਾਇਆ ਪਿਆ ਸੀ ਲੰਮਾ ਜੀ। ਉਹਦਾ ਕਤਲ ਪਾਸੇ ਕਰਕੇ ਲਿਆ ਕੇ ਉੱਥੇ ਪਾਇਆ ਗਿਆ। ਉਹਦੀਆਂ ਚੱਪਲਾਂ ਦੂਜੇ ਦਿਨ ਅਸੀਂ ਜਿਹਦੇ ਚੱਪਲਾਂ ਲੈਣ ਗਏ ਉੱਥੇ ਚੱਪਲਾਂ ਵੀ ਹੈ ਨਹੀਂ ਸੀ ਉਹਦੀਆਂ।
ਨਹੀਂ, ਜੇਕਰ ਨਸ਼ਾ ਕਰਦਾ ਸੀ, ਉਹ ਨਸ਼ਾ ਪਿੰਡ ਦੇ ਵਿੱਚ ਕਰਦਾ, ਪਿੰਡ ਦੇ ਵਿੱਚ ਡਿੱਗ ਪੈਂਦਾ, ਪਿੰਡ ਦੇ ਕਿਸੇ ਸਕੂਲ 'ਚ ਡਿੱਗ ਪੈਂਦਾ, ਪਿੰਡ ਦੀ ਕਿਤੇ ਸੁੰਨਸਾਨ ਜਗ੍ਹਾ ਪਈ ਉੱਥੇ ਡਿੱਗ ਪੈਂਦਾ। ਮੁਕਤਸਰ ਸਾਹਿਬ ਤਾਂ ਇੱਥੋਂ ਬਹੁਤ ਦੂਰ ਹੋਣਾ।
ਬਹੁਤ ਦੂਰ ਹੈ ਜੀ।
ਕਿੰਨੇ ਕਿਲੋਮੀਟਰ?
ਇੱਥੋਂ 22-23 ਕਿਲੋਮੀਟਰ ਹੈ ਜੀ।
ਅੱਛਾ।
ਹਾਂਜੀ, ਜੇ ਵੈਸੇ ਇਹ ਕਹਿੰਦੇ ਆ, ਸਾਨੂੰ ਪੁਲਿਸ ਪ੍ਰਸ਼ਾਸਨ ਵੀ ਕਹਿੰਦਾ ਹੈ ਵੀ ਉਹਨੇ ਨਸ਼ਾ ਕੀਤਾ ਹੈ। ਜੇ ਉਹ ਨਸ਼ਾ ਕੀਤਾ ਹੈ, ਦੱਸੋ ਜੀ, ਜਿਹੜਾ ਬੰਦੇ ਨੇ ਨਸ਼ਾ ਕੀਤਾ ਉਹ ਬੰਦਾ ਉੱਥੇ ਔਖਾ ਕਿੰਨਾ ਹੋਇਆ ਹੋਊਗਾ, ਕੀਤਾ ਹੋਊਗਾ, ਉਹ ਚੱਪਲਾਂ ਕਿਵੇਂ ਆਪਦੀਆਂ ਜੋੜ ਕੇ ਪਾਸੇ ਲਾ ਦੂਗਾ? ਠੀਕ ਹੈ, ਉਹਦੀਆਂ ਚੱਪਲਾਂ ਇੱਕ ਥਾਂ ਪਾਈਆਂ ਸੀ, ਉਹ ਦੋ ਕਰਮਾਂ ਪਾਸੇ ਪਾਇਆ ਪਿਆ ਸੀ ਜੀ ਜਦੋਂ ਅਸੀਂ ਉਹਨੂੰ ਉੱਥੋਂ ਚੱਕਿਆ ਜਾ ਕੇ।
ਜੀ, ਪੁਲਿਸ ਪ੍ਰਸ਼ਾਸਨ ਦਾ ਵਰਸ਼ਨ ਲੈਣ ਦੀ ਕੋਸ਼ਿਸ਼ ਕਰਾਂਗੇ। ਜੇਕਰ ਪੁਲਿਸ ਪ੍ਰਸ਼ਾਸਨ ਨਾਲ ਵੀ ਸਾਡੀ ਗੱਲ ਹੁੰਦੀ ਹੈ ਤਾਂ ਉਹਨਾਂ ਦਾ ਵੀ ਵਿੱਚ ਵਰਸ਼ਨ ਲਵਾਂਗੇ, ਪੁੱਛਾਂਗੇ ਵੀ ਜਿਹੜੇ ਨੌਜਵਾਨ ਦਾ ਕਤਲ ਇਹ ਕਿਸ ਤਰ੍ਹਾਂ ਹੋਇਆ। ਜੇਕਰ ਦੂਜੀ ਧਿਰ ਨੇ ਵੀ ਆਪਦਾ ਪੱਖ ਦੇਣਾ ਤਾਂ ਉਹ ਵੀ ਸਾਡੇ ਨਾਲ ਤਾਲਮੇਲ ਕਰ ਸਕਦੀ ਹੈ, ਉਹਨਾਂ ਦਾ ਪੱਖ ਵੀ ਰੱਖਾਂਗੇ। ਪਰ ਪਰਿਵਾਰ ਨਾਲ ਜਿਹੜਾ ਧੱਕਾ ਹੋਇਆ ਤੁਸੀਂ ਕਿਵੇਂ ਦੇਖਦੇ ਹੋ? ਕਮੈਂਟ ਬਾਕਸ ਦੇ ਵਿੱਚ ਜਾ ਕੇ ਕਮੈਂਟ ਕਰਕੇ ਦੱਸਿਓ। ਨਵੀਂ ਵੀਡੀਓ ਦੇ ਨਾਲ ਫਿਰ ਆਪਾਂ ਹੋਰ ਜਲਦ ਮਿਲਾਂਗੇ। ਇਜਾਜ਼ਤ ਦਿਓ, ਧੰਨਵਾਦ।